ਸੰਦੀਪ, ਤੂੰ ਰਹੀ ਭੋਲੀ ਦੀ ਭੋਲੀ, ਉਹ ਨਾ ਬਹਾਨਾ ਡਈ ਆ ਤੈਨੂੰ ਮਾਰਨ। ਮੈਂ ਨਾ ਕੋਠੇ ਤੇ ਚੜੀ ਸੀ, ਮੰਮੀ ਤੇਰੀ ਤੇ ਚੰਗੀ ਭਲੀ ਫੈਂਡੀ ਆ। ਦਲਜੀਤ ਨੂੰ ਵੀ ਸਦਾਈ ਬਣਾਤਾ ਤੇ ਤੈਨੂੰ ਵੀ।
ਭਾਵੇਂ ਲੱਖ ਮਾੜੀ ਆ, ਇੱਧਰ ਦੀ ਗੱਲ ਉੱਧਰ ਤੇ ਕਰ ਦਿੰਦੇ ਆ ਜ਼ਰੂਰ, ਪਰ ਇਹ ਆ ਚੰਗੀ ਸਲਾਹ ਹੀ ਦੇ ਕੇ ਜਾਂਦੇ ਆ ਜਦੋਂ ਵੀ ਸਲਾਹ ਦਿੰਦੇ ਆ। ਕੋਈ ਗੱਲ ਨਹੀਂ, ਆਉਂਦੇ ਆ ਨਾ ਇਹ ਤੇ ਇਹਨਾਂ ਨੂੰ ਮੈਂ ਕਹਿੰਨੀ ਆ ਕਿ ਮੰਮੀ ਨੂੰ ਕੱਲ ਨਾ ਜ਼ਬਰਦਸਤੀ ਲੈ ਕੇ ਜਾਓ, ਇਦਾਂ ਨਹੀਂ ਮੰਮੀ ਨੇ ਜਾਣਾ ਹੈਗਾ।
ਰੁਪਿੰਦਰ, ਜਿੱਦਾਂ ਵੀ ਹੋ ਸਕਦੀ ਹੈ ਨਾ, ਮੰਮੀ ਨੂੰ ਘਰੋਂ ਨਾ ਜਾਣ ਦਿਓ, ਜੇ ਕਹੋ ਤਾਂ ਆਪਣਾ ਬਚਾਉਣਾ ਵਾ ਤੇ। ਅੱਗ ਤੇ ਹੁਣ ਦੋਵੇਂ ਪਾਸੇ ਲਾਤੀ ਆ, ਵੇਖੋ ਹੁਣ ਇਹਦਾ ਸਿੱਟਾ ਕੀ ਨਿਕਲਦਾ ਵਾ। ਆਪੇ ਲੜ ਲੜ ਕੇ ਨਾ ਮਰਦੇ ਰਹਿਣਗੇ। ਮੈਂ ਜੋ ਕਰਨਾ ਸੀ ਮੈਂ ਕਰਤਾ ਵਾ।
ਚੱਲ ਰੁਪਿੰਦਰ, ਜੇ ਤੂੰ ਗੱਲ ਕਰ ਲੇਂਗੀ ਨਾ ਤੇ ਫਿਰ ਮੈਂ ਨਹੀਂ ਜਾਂਦੀ। ਮੁੜ ਕੇ ਮੈਨੂੰ ਨਾ ਗਾੜੀ ਕਰੀ, ਤੂੰ ਹੀ ਗੱਲ ਕਰਨੀ ਹੈ ਜਿਹੜੀ ਕਰਨੀ। ਮੈਂ ਤੇ ਜ਼ਬਾਨ ਦੇ ਬੈਠੀ ਆ ਵੀ ਚੱਲ ਮੈਂ ਕਰ ਦੂੰਗੀ ਨਾ, ਮੁੜ ਕੇ ਮੈਂ ਬਾਹਰ ਨਹੀਂ ਨਿਕਲਣਾ, ਤੂੰ ਹੀ ਗੱਲ ਕਰੀ ਜਿਹੜੀ ਕਰਨੀ ਹੈ।
ਨਹੀਂ, ਉਹਨਾਂ ਭੁੱਖਿਆਂ ਨੰਗਿਆਂ ਤੈਨੂੰ ਕਿੱਥੋਂ ਦੇਣੇ ਸੀ? ਇਹ ਕੋਲੋਂ ਤੂੰ ਸਭ ਕੁਝ ਕਰ ਲਿਆ ਵਾ। ਕੀ ਆਂਦੇ ਹੁੰਦੇ, ਸਹੁਰੇ ਦੀ ਖੱਟੀ ਦੇ ਪਿਓ ਦਾ ਨਾਂ, ਇਹ ਨਾਂ ਰੋਸ਼ਨੀ ਉਹਨਾਂ ਦਾ ਕਰਨ ਡਈ ਆ ਤੂੰ।
ਕਿੱਧਰ ਮੂੰਹ ਚੁੱਕਿਆ ਵਾ?
ਮੰਮੀ ਵੱਲ ਚੱਲਿਆ ਭਾਬੀ।
ਮੰਮੀ ਹੁਣੀ ਨਾਲੇ ਸੁੱਤੇ ਆ, ਹਾਲੇ ਦਿਨ ਚੜੇ ਤੇ ਤੁਸੀਂ ਆ ਵੀ ਗਏ ਆ।
ਉਹ ਦਿਨ
ਟਾਈਮ ਤੇ ਹੋ ਲੈਣ ਦੋ, ਉਤੋਂ ਦਸ ਤੇ ਵੱਜ ਲੈਣ ਦੋ।
ਭਾਬੀ, ਦਿਨ ਤੇ ਚੜਿਆ ਵਾ, ਸ਼ਹਿਰ ਜਾਣਾ ਸੀ, ਤੁਹਾਨੂੰ ਤੇ ਪਤਾ ਹੀ ਆ, ਮੰਮੀ ਨਾਲ ਲੈ ਕੇ ਜਾਣਾ ਵਾ। ਜੇ ਅੱਜ ਨਾ ਨਾ ਗਏ ਫਿਰ ਪਟਵਾਰੀ ਨੇ ਮਿਲਣਾ ਨਹੀਂ ਆ ਬਾਅਦ ਚੋਂ।
ਦੱਸ, ਇੱਕੋ ਗੱਲ ਹੀ ਕਰੀ ਜਾਂਦੇ ਆ। ਮੈਂ ਜਿਹੜੀ ਗੱਲ ਕਹਿਣੀ ਉਹ ਨਹੀਂ ਮੰਨਣ ਦੇ। ਅਗਲੇ ਨੇ ਹੱਥ ਮੂੰਹ ਧੋਣਾ, ਹਲੇ ਚਾਹ ਪਾਣੀ ਪੀਣਾ ਵਾ। ਦਿਨ ਹਲੇ ਚੜਿਆ ਹੀ, ਉਤੋਂ ਤਾਂ ਤੁਹਾਨੂੰ ਪਟਵਾਰੀ ਦੀ ਪੈ ਵੀ ਗਈ ਏ। ਇੱਥੇ ਰਹਿਣਾ ਪਟਵਾਰੀ ਨੇ, ਚਲਦੀ ਚੱਲਿਆ ਕਿਸੇ ਪਾਸੇ। ਨਾਲੇ ਨਾ ਮੰਮੀ ਠੀਕ ਨਹੀਂ ਆ, ਉਹਨਾਂ ਦਾ ਪਤਾ ਲਿਆ ਆਣ ਕੇ ਤੁਸੀਂ? ਕਿਤੇ ਦੋਵੇਂ ਜੀ ਨਹੀਂ ਵੜੇ ਹੈਗੇ ਵੀ ਚਾਹੇ ਉਹਨੂੰ ਹਾਲ ਚਾਲ ਪੁੱਛ ਲਈਏ, ਠੀਕ ਵਾ ਰਾ ਹੈਗੀ ਕਿ ਮਰ ਗਈ ਆ।
ਉਹ ਪੁੱਛ ਕੇ ਗਿਆ ਸੀ ਭਾਬੀ ਮੈਂ, ਏਦਾਂ ਨਹੀਂ ਗਿਆ ਮੈਂ।
ਕਿਹੜੇ ਵੇਲੇ ਪੁੱਛਿਆ ਤੁਸੀਂ?
ਜਦੋਂ ਮੈਂ ਕੱਲ ਆਇਆ ਸੀ ਨਾ ਤਾਂ ਪੁੱਛਿਆ ਸੀ, ਮੰਮੀ ਦਵਾਈ ਲੈ ਕੇ ਆਉਣੀ ਆ, ਕਹਿੰਦੇ ਘਰ ਦਵਾਈ ਹੈਗੀ ਆ।
ਪਤਾ ਵਾ ਕਿੰਨਾ ਕੁ ਪੁੱਛਿਆ ਵਾ, ਆਪਣੇ ਮਤਲਬ ਨੂੰ ਪੁੱਛਣ ਦੇ ਆ ਕਿ ਹੁਣ ਪੈਲੀ ਸਾਡੇ ਨਾ ਹੋ ਜੇ। ਹੋਰ ਉਹਦਾ ਤੁਹਾਨੂੰ ਕੀ ਲੋੜ ਆ ਨੂੰ ਪੁੱਛਣ ਦੀ?
ਉਹ ਜੇ ਇੱਥੇ ਆਈਏ ਬਾਰ-ਬਾਰ ਆਪਾਂ, ਐਵੇਂ ਤੁਸੀਂ ਗੱਲਾਂ ਕਰਦੇ ਹੋ ਕਿ ਸਾਡੇ ਘਰ ਵੜੇ ਰਹਿੰਦੇ ਆ ਕੇ।
ਉਹ ਠੀਕ ਨਹੀਂ ਆ, ਠੀਕ ਆ ਨਾ?
ਉਹ ਮੈਂ ਤੁਹਾਡੇ ਨਾਲ ਮੱਥਾ ਲਾਉਣੀ ਆਇਆ, ਠੀਕ ਹੈ ਨਾ?
ਜਿੱਦਣ ਠੀਕ ਹੋ ਜਾਊਗੀ ਉਦੋਂ ਲੈ ਜਿਓ।
ਮੈਂ ਮੰਮੀ ਨੂੰ ਮਿਲਣ ਆਇਆ ਵਾਂ, ਮੈਂ ਲੈ ਕੇ ਜਾਣਾ ਵਾਂ।
ਮੁੜ ਕੇ ਬਿਪਤਾ ਮੇਰੇ ਭਾਰੀ ਪਾ ਦੇਣੀ ਆ।
ਮੰਮੀ, ਮੰਮੀ,
ਫੇਰ ਆ ਗਿਆ ਵਾ। ਹੈਂ, ਕੀ ਕਰਾਂ ਮੈਂ ਦੱਸ, ਕੀ ਕਵਾਂ ਉਹਨੂੰ ਮੈਂ ਘੜੀ ਪਿੱਛੇ? ਚੱਲ ਆਪੇ ਕਹਿੰਦੀ ਆ ਜਿਹੜੀ ਕਹਿਣ ਡਈ ਮੈਨੂੰ। ਮੈਂ ਤਾਂ ਨਿਕਲਣਾ ਨਹੀਂ ਬਾਹਰ, ਅੰਦਰ ਹੀ ਰਹਿਣਾ ਵਾ। ਮੈਂ ਵੀ ਨਹੀਂ ਨਿਕਲਣਾ ਬਾਹਰ ਹੁਣ, ਜੋ ਮਰਜ਼ੀ ਹੋ ਜੇ। ਆਪੇ ਕਹਿ ਕੂ ਕੇ ਘੱਲ ਦੂਗੀ ਇਹਨੂੰ।
ਮੰਮੀ।
ਦੱਸ, ਸੁਣ ਨਹੀਂ ਡਿਆ ਤੁਹਾਨੂੰ? ਜਦੋਂ ਮੈਂ ਕਹਿ ਨਹੀਂ ਵੀ ਉਹ ਠੀਕ ਨਹੀਂ, ਉਹ ਉੱਠਿਆ ਨਹੀਂ ਜਾਂਦੇ ਆ ਤੇ ਬਸ ਆਵਾਜ਼ਾਂ ਮਰੀ ਜਾਂਦੇ ਆ।
ਉਹ ਭਾਬੀ, ਮੈਂ ਲੈ ਕੇ ਜਾਣਾ, ਠੀਕ ਹੈ ਨਾ? ਹੁਣ ਤਾਂ ਬਹਾਨੇ ਲਾਈ ਜਾਣੇ ਫਿਰ ਇਦਾਂ। ਤੁਸੀਂ ਮਨਾ ਕੀਤਾ ਹੋਣਾ ਫਿਰ ਉਹਨਾਂ ਨੂੰ।
ਚੱਲ ਜੇ ਕੀਤਾ ਵਾ ਨਾ ਤੇ ਕੀਤਾ ਸਹੀ, ਲਾ ਲਓ ਜੋਰ ਜਿੱਥੇ ਤੱਕ ਲੱਗਦਾ ਤੁਹਾਡਾ।
ਉਹ ਤੁਸੀਂ ਸਾਡੇ ਕੋਲ ਚਾਹੁੰਦੇ ਕੀ ਹੋ? ਜੇ ਸਾਡੀ ਪੈਲੀ ਸਾਡੇ ਨਾ ਹੋਣ ਲੱਗੀ ਤਾਂ ਹੋਣ ਦੋ ਹਾਂ।
ਚਾਹੁੰਦੇ ਕੀ ਆ ਤੁਹਾਡੇ ਕੋਲ?
ਤੁਸੀਂ ਕੀ ਲੈਣਾ ਉਹਦੇ ਵਿੱਚੋਂ? ਆਖਰ ਨੂੰ ਸਾਡੇ ਕੋਲ ਹੀ ਆਉਣੀ ਆ।
ਮੇਰੀ ਸੁਣੋ ਗੱਲ, ਜਿਹੜੀ ਪੈਲੀ ਹੈ ਨਾ, ਉਹ ਸਾਡੀ ਰਹਿਣੀ ਆ, ਤੁਹਾਡੀ ਨਹੀਂ ਹੋ ਸਕਦੀ।
ਇਹ ਤੁਹਾਡੀ ਕਿਉਂ ਰਹਿਣੀ ਆ? ਤੁਹਾਡਾ ਹਿੱਸਾ ਤੁਹਾਨੂੰ ਮਿਲ ਗਿਆ ਨਾ, ਤੁਸੀਂ ਆਪਣਾ ਗਹਿਣੇ ਪਾ ਲਿਆ ਵਾ।
ਮਿਲ ਗਿਆ ਹਿੱਸਾ ਤੁਹਾਡਾ, ਇਹ ਸਾਰਿਆਂ ਤੋਂ ਤੁਸੀਂ ਖਾਣ ਨੂੰ ਫਿਰੰਦੇ ਆ।
ਉਹ ਕਾਹਦਾ ਖਾਣ ਨੂੰ ਫਿਰ? ਇੱਕ ਕਿੱਲਾ ਤੁਹਾਨੂੰ ਮਿਲਿਆ ਵਾ, ਇੱਕ ਕਿੱਲਾ ਸਾਨੂੰ ਮਿਲਿਆ ਵਾ।
ਚੱਲ ਬੱਸ ਕਰੋ, ਠੀਕ ਵਾ ਨਾ? ਇੱਥੇ ਇੱਕ ਪੱਤ ਨਾ ਪਾਇਆ ਕਰੋ ਸਾਡੇ ਘਰ।
ਕਪੱਤ ਨਾ ਪਾਇਆ ਕਰੋ।
ਆਪਣੇ ਘਰ ਤੁਸੀਂ ਚੰਗੇ ਭਲੇ ਰਹਿੰਦੇ ਆ, ਇੱਥੇ ਆ ਕੇ ਤੁਸੀਂ ਸਿੱਜ ਪਾ ਦਿੰਦੇ ਆ।
ਤੁਸੀਂ ਮੰਮੀ ਨੂੰ ਜਾਣ ਦੋ, ਅਸੀਂ ਕੋਈ ਕਪੱਤ ਨਹੀਂ ਪਾਉਂਦੇ।
ਉਹਦੇ ਕੋਲ ਨਹੀਂ ਜਾਇਆ ਜਾਣਾ, ਸਿੱਧੀ ਗੱਲ ਵਾ, ਤੇ ਨਾ ਉਹਨੇ ਜਾਣਾ ਹੀ ਆ ਨਾਲ। ਹਲੇ ਨਾ ਉਹ ਜਿੰਦੀ ਜਗਦੀ ਬੈਠੀ ਆ ਘਰ ਦੇ ਵਿੱਚ, ਸਿਆਣੀ ਬਿਆਣੀ ਆ, ਉਹਨੂੰ ਪਤਾ ਵਾ ਸਾਰਿਆਂ ਬਾਰੇ, ਸਾਰਿਆਂ ਦਾ ਫਿਕਰ ਵਾ ਉਹਨੂੰ ਵੀ ਕਿਹਦੇ ਨਾਲ ਉਹਨੇ ਵੱਧ ਕਰਨਾ ਤੇ ਕਿਹਦੇ ਨਾਲ ਘੱਟ ਕਰਨਾ ਵਾ। ਉਹ ਸਾਰਿਆਂ ਨੂੰ ਇੱਕੋ ਜਿਹੇ ਰੱਖਦੀ ਆ, ਤੁਹਾਡੇ ਵਾਂਗੂ ਨਹੀਂ ਆ ਕਿ ਮਨ ਦੇ ਵਿੱਚ ਏਦਾਂ ਖੋਟ ਰੱਖਣੀ ਹੈ ਦੂਜੇ ਵਾਸਤੇ। ਨਾਲੇ ਜਦੋਂ ਮਰ ਜੂਗੀ ਨਾ, ਕਰਦੇ ਰਹੋ ਜੋ ਤੁਸੀਂ ਕਰਨਾ ਹੋਊਗਾ, ਭਾਵੇਂ ਸਾਰਾ ਕੁਝ ਵੇਚ ਵਟ ਲਿਓ, ਠੀਕ ਵਾ ਨਾ? ਉਹਦੇ ਹੁੰਦੇ ਤੇ ਰਹਿਣ ਦੋ ਜੋ ਕੋ ਹੈਗਾ ਵਾ।
ਮਾਤਾ ਦੇ ਸਾਨੂੰ ਭਰੋਸਾ ਹੈ ਨਹੀਂ, ਠੀਕ ਹੈ ਨਾ? ਸਰਪੰਚ ਨੇ ਮਸਾਂ ਮਨਾਇਆ ਉਹਨਾਂ ਨੂੰ, ਬਾਅਦ ਚ ਕਿਤੇ ਨਾ ਕਰਤੀ ਫਿਰ ਆਪਾਂ ਕਿੱਧਰ ਨੂੰ ਜਾਣਾ ਵਾ? ਮੈਂ ਚੁੱਪ ਕਰਕੇ ਤੇ ਲੈਣ ਆਇਆ ਉਹਨਾਂ ਨੂੰ ਤੇ ਮੈਂ ਲੈ ਕੇ ਜਾਣਾ ਵਾ। ਐਵੇਂ ਮੇਰੇ ਕੰਮ 'ਚ ਰੀਕਾਂ ਨਾ ਬਣੋ ਤੁਸੀਂ। ਨਾਲੇ ਮੈਂ ਲਵਲੀ ਨਾਲ ਗੱਲ ਕਰਨੀ ਆ, ਤੁਹਾਡੇ ਨਾਲ ਮੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ। ਹੈ ਕਿੱਥੇ ਉਹ?
ਤੇ ਤਾਂ ਆਏ ਸੀ, ਜੇ ਮਤਲਬ ਨਹੀਂ ਹੈ ਤੇ ਸਿਰ ਅੜਾ ਲਿਆ ਵਾ।
ਮੈਂ ਤੁਹਾਡੇ ਨਾਲ ਸਿਰ ਨਹੀਂ ਰਿਹਾ, ਠੀਕ ਹੈ ਨਾ? ਮੈਂ ਮੰਮੀ ਨੂੰ ਮਿਲਣ ਆਇਆ ਸੀ, ਤੁਸੀਂ ਮਿਲ ਗਏ ਮੈਨੂੰ ਅੱਗੇ।
ਜੇ ਮੰਮੀ ਨੇ ਨਾਲ ਜਾਣਾ ਹੁੰਦਾ ਨਾ ਤਾਂ ਆਵਾਜ਼ਾਂ ਮਾਰਨ ਹੀ ਡਏ ਆ, ਆਏ ਨਹੀਂ ਮੰਮੀ ਫਿਰ ਉਸੇ ਵੇਲੇ? ਹੈਂ, ਮੇਰੇ ਤੇ ਯਕੀਨ ਹੈ ਨਹੀਂ? ਜਦੋਂ ਮੈਂ ਕਿਹਾ ਉਹਨਾਂ ਨੇ ਨਹੀਂ ਨਾਲ ਜਾਣਾ ਹੈਗਾ, ਫਿਰ ਇੱਕੋ ਗੱਲ ਕਿਉਂ ਬਾਰ-ਬਾਰ ਕਰੀ ਜਾਂਦੇ ਆ?
ਇਦਾਂ ਨਹੀਂ ਆ ਤੁਸੀਂ ਮੰਨਣਾ, ਠੀਕ ਹੈ ਨਾ? ਮੈਨੂੰ ਸਰਪੰਚ ਨੂੰ ਨਾਲ ਲੈ ਕੇ ਆਉਣਾ ਪੈਣਾ ਫਿਰ।
ਲਿਆਉਣਾ ਪੈਣਾ ਸਰਪੰਚ ਨੂੰ, ਲੈ ਆ ਤੂੰ ਜਿਹਨੂੰ ਲਿਆਉਣਾ ਵਾ। ਕਿੱਡਾ ਤੂੰ ਸਰਪੰਚ ਦਾ ਪਖੰਡ ਫੜਿਆ ਵਾ, ਕਦੀ ਮੈਂ ਸਰਪੰਚ ਨੂੰ ਲਿਆਉਣਾ, ਕਦੀ ਮੈਂ ਕਿਸੇ ਨੂੰ ਲਿਆਉਣਾ ਵਾ। ਡਰ ਨਹੀਂ ਮਾਰਿਆ ਸਰਪੰਚ ਦਾ, ਆ ਲੈਣ ਦੇ ਉਹਨੂੰ, ਆ ਜਾ, ਮੈਂ ਗੱਲ ਆਪੇ ਕਰ ਲੂੰ ਚੱਜ ਨਾਲ ਹੀ।
ਮੇਰੀ ਗੱਲ ਸੁਣ, ਤੈਨੂੰ ਅੰਦਰ ਨਹੀਂ ਆਉਣ ਦੇਣ ਦੀ ਤੇ ਜੋ ਸਰਪੰਚ ਦੀ ਧਮਕੀ ਦੇ ਕੇ ਗਿਆ ਵਾ ਨਾ, ਤੇ ਜੇ ਆ ਜਾਣਗੇ ਇਕੱਠੇ ਹੋ ਗਏ ਤੇ ਫੇਰ ਮੈਂ ਤਾਂ ਨਹੀਂ ਗੱਲ ਕਰਨੀ, ਤੂੰ ਹੀ ਕਰੇਂਗੀ ਜਿਹੜੀ ਕਰਨੀ ਹੈ।
ਉਹ ਨਾ ਕਰਿਓ ਤੁਸੀਂ ਗੱਲ ਕੋਈ ਜਣਾ ਵੀ, ਚੰਗਾ? ਮੈਂ ਆਪੇ ਗੱਲ ਕਰ ਲੂੰ ਜਿਹੜੀ ਕਰਨੀ ਹੋਊਗੀ। ਬਸ ਡਰਦੇ ਫਿਰਦੇ ਡਰਦੇ ਫਿਰਦੇ ਵੀ ਸਾਨੂੰ ਨਾ ਕਿਤੇ ਗੱਲ ਕਰਨੀ ਪੈ ਜੇ।
ਕਰ ਲੂੰਗੀ। ਪਤਾ ਕਿੰਨੀ ਬੇਇੱਜ਼ਤੀ ਹੁੰਦੀ ਹੈ?
ਕੋਈ ਬੇਇੱਜ਼ਤੀ ਨਹੀਂ ਹੁੰਦੀ।
ਉਹ ਚਾਰ ਪੰਜ ਇਕੱਠੇ ਕਰਕੇ ਲੈ ਆਊਗਾ ਇੱਥੇ ਤੇ ਕੀ ਕਰਾਂਗੀ?
ਮੇਰੇ ਵੱਲੋਂ ਭਾਵੇਂ ਰਿਸ਼ਤੇਦਾਰ ਇਕੱਠੇ ਕਰਕੇ ਲੈ ਆਵੇ ਹਾਂ।
ਚੱਲ ਮੈਂ ਤਾਂ ਅੰਦਰੋਂ ਹੁਣ ਬਾਹਰ ਨਹੀਂ ਨਿਕਲਣਾ, ਮੈਂ ਤਾਂ ਓਲੇ ਹੋਏ ਨਾ ਤੇ ਤੂੰ ਮਰਜ਼ੀ ਕਰਦੀ ਰਹੀ।
ਤੇ ਤਾਂ- ਜਦੋਂ ਮੈਂ ਤੁਹਾਨੂੰ ਕਿਹਾ ਵਾ ਕਿ ਚੁੱਪ ਕਰਕੇ ਬੈੱਡ ਤੇ ਲੰਮੇ ਪੈ ਜਾਓ, ਤੁਹਾਡੇ ਕੋਲ ਉਹ ਵੀ ਨਹੀਂ ਪਿਆ ਜਾਂਦਿਆ। ਜੇ ਘੜੀ ਰੈਸਟ ਕਰ ਲੋਗੇ ਤੁਹਾਡਾ ਹੀ ਫਾਇਦਾ ਵਾ। ਤੇ ਨਾਲੇ ਪਤਾ ਨਾ ਗੱਲ ਕੀ ਆ, ਮੈਂ ਤੁਹਾਨੂੰ ਮੰਮੀ ਬੜੀ ਵਾਰ ਕਿਹਾ ਵਾ ਕਿ ਮੇਰੇ ਤੋਂ ਬਗੈਰ ਤੁਹਾਨੂੰ ਕਿਸੇ ਨੇ ਨਹੀਂ ਜੇ ਪੁੱਛਣਾ। ਉਹ ਸਿਰਫ ਆਉਂਦੇ ਆ ਮਤਲਬ ਨੂੰ। ਤੁਹਾਨੂੰ ਉਹਨੇ ਇੱਕ ਵਾਰ ਵੀ ਪੁੱਛਿਆ ਵੀ ਚਾਹੇ ਮਾਤਾ ਦਵਾਈ ਲਿਆਉਣੀ ਆ ਤਾਂ ਉਹ ਠੀਕ ਵਾ ਚਾਹੇ ਕਿੱਦਾਂ ਵਾ? ਦੱਸੋ ਜੇ ਪੁੱਛਿਆ ਹੋਵੇ ਤੇ।
ਜਿੱਦਣ ਮੈਨੂੰ ਲੈਣ ਆਇਆ ਸੀ ਨਾ, ਉਦੋਂ ਮੈਨੂੰ ਕਹਿੰਦਾ ਸੀ ਦਵਾਈ ਲਿਆ ਦੇਣਾ, ਮੈਂ ਹੀ ਮਨਾ ਕੀਤਾ ਸੀ। ਤੇ ਮੇਰੀ ਇੱਕ ਗੱਲ ਸੁਣ ਲਾ, ਮੈਂ ਅੰਦਰੋਂ ਬਾਹਰ ਨਹੀਂ ਆਉਣ ਨਿਕਲਣਾ। ਮੈਂ ਤੁਹਾਡੇ ਤੇ ਹੁਣ ਗੱਲ ਸੁੱਟੀ, ਜੋ ਮਰਜ਼ੀ ਕਰਦੇ ਰਹੋ। ਤੁਸੀਂ ਸਿੱਧਾ ਕਹਿਣਾ ਵੀ ਘਰ ਹੀ ਹੈ ਨਹੀਂ ਆ।
ਮੇਰੇ ਵੱਲੋਂ ਨਾ ਦੱਸਿਓ ਵੀ ਘਰ ਹੈਗੀ ਆ।
ਮੇਰੀ ਗੱਲ ਸੁਣੋ, ਉਹ ਤੇ ਗੌਰ ਕਰਿਓ।
ਹੂੰ
ਮੈਂ ਤੁਹਾਨੂੰ ਸਲਾਹ ਦਿੰਨੀ ਆ ਵੀ ਤੁਸੀਂ ਨਾ ਇਦਾਂ ਕਰੋ, ਮਾਸੀ ਕੋਲ ਚਲ ਜਾਓ, ਦੋ ਚਾਰ ਦਿਨ ਉੱਥੇ ਨਾਲੇ ਤੇ ਰਹਿ ਆਓ, ਨਾਲੇ ਆਪਣਾ ਦੁੱਖ ਸੁੱਖ ਕਰ ਆਇਓ, ਤੇ ਨਾਲੇ ਨਾ ਮੈਂ ਆਪੇ ਸਾਰਾ ਇੱਥੇ ਕੋ ਸਾਂਭ ਲੂੰਗੀ ਜਿਹੜੀ ਗੱਲਬਾਤ ਕਰਨੀ ਹੋਊਗੀ।
ਮੇਰੀ ਇੱਕ ਗੱਲ ਸੁਣ ਲੈ ਤੂੰ ਵੀ, ਮੈਂ ਘਰੋਂ ਪੈਰ ਨਹੀਂ ਪੁੱਟਣਾ, ਮੈਂ ਰਹਿਣਾ ਇੱਥੇ ਹੀ ਅੰਦਰ ਹੀ। ਤੂੰ ਜੋ ਮਰਜ਼ੀ ਕਹਿੰਦੀ ਰਹਿ ਉਹਨਾਂ ਨੂੰ ਸਰਪੰਚ ਨੂੰ।
ਫਿਰ ਫਿਰ ਅੰਦਰੋਂ ਬਾਹਰ ਨਹੀਂ ਜਾਣਾ।
ਚੱਲ ਠੀਕ ਵਾ, ਮੈਂ ਨਿਕਲਣਾ ਹੀ ਨਹੀਂ ਬਾਹਰ, ਨਾ ਮੈਂ ਗੱਲ ਹੀ ਕਰਦੀ।
ਅੱਛਾ ਚੁੱਪ ਕਰਕੇ ਨਾ ਤੇ ਜਾ ਕੇ ਤੇ ਲੰਮੇ ਪੈ ਜਾਓ, ਕਰ ਲਊ ਮੈਂ ਕੰਮ ਆਪੇ ਜਿਹੜਾ ਕਰਨ ਵਾਲਾ ਵਾ।
ਚੱਲ ਠੀਕ ਆ, ਚੱਲ ਠੀਕ ਵਾ, ਚੰਗਾ ਚੰਗਾ।
ਆਹੋ ਮੈਂ ਸਾਂਭ ਲਊ ਆਪੇ ਸਾਰਾ ਕੁਝ, ਜਾਓ ਪੈ ਜਾਓ ਜਾ ਕੇ ਲੰਮੇ। ਤੁਹਾਡਾ ਬਸ ਇੰਨਾ ਕੰਮ ਹੀ ਆ, ਬਸ ਅੰਦਰੋਂ ਨਾ ਨਾ ਨਿਕਲੋਗੇ ਤੇ ਸਾਰੇ ਕੰਮ ਵੇਖੀ ਆਪੇ ਹੋ ਜਾਣੇ ਆ। ਕੋਈ ਨਹੀਂ, ਆਜੇ ਸਰਪੰਚ ਨੂੰ ਲੈ ਕੇ, ਜਿਹਨੂੰ ਮਰਜ਼ੀ ਲੈ ਆਵੇ, ਅੱਜ ਮੈਂ ਗੱਲ ਕਰ ਲੂੰ ਆਪੇ ਜਿਹੜੀ ਕਰਨੀ ਹੈ। ਕਿੱਡੇ ਆਇਆ ਹਿੱਸੇ ਲੈਣ ਆਇਆ ਵਾ। ਨਹੀਂ ਜਦੋਂ ਸਾਰਾ ਕੁਝ ਤੈਨੂੰ ਦੇ ਦਿੱਤਾ ਵਾ ਉੱਥੇ, ਹੋਰ ਇੱਥੋਂ ਤੂੰ ਕੀ ਖਾਣਾ ਵਾ? ਮਾਤਾ ਨੂੰ ਤੂੰ ਨਹੀਂ ਸਾਂਭ ਸਕਦਾ, ਦਵਾਈ ਦਾਰੂ ਤੁਸੀਂ ਨਹੀਂ ਦਵਾ ਸਕਦੇ। ਪੈਸੇ ਲੱਭਦੇ ਫਿਰਦੇ ਆ ਵੀ ਪੈਨਸ਼ਨ ਆਉਂਦੀ ਆ ਤੇ ਉਹ ਆਉਂਦਾ ਵਾ। ਦਿੰਨੀ ਤੁਹਾਨੂੰ ਚਾਹੀਦੇ ਨਾਲ ਹੀ ਮੈਂ।
ਸਿੰਮੀ, ਭਾਜੀ ਤੇਰੇ ਗਏ ਤੇ ਹੈਗੇ ਆ, ਵੇਖੋ ਹੁਣ ਮੰਮੀ ਕੀ ਜਵਾਬ ਦਿੰਦੇ ਆ। ਮੈਨੂੰ ਤੇ ਇਹੋ ਟੈਨਸ਼ਨ ਲੱਗੀ ਆ ਕਿ ਅੱਜ ਨਾ ਮੰਮੀ ਕਿਤੇ ਕਹਿ ਦੇਣ ਕਿ ਮੈਂ ਬਿਮਾਰ ਵਾਂ ਤੇ ਪੈਲੀ ਕਿੱਦਾਂ ਨਾ ਕਰਾਉਣੀ ਆ।
ਨਹੀਂ ਨਹੀਂ ਦੀਦੀ, ਨਹੀਂ ਨਹੀਂ ਦੀਦੀ, ਮਾਸੀ ਨਹੀਂ ਕਹਿਣਗੇ, ਮਾਸੀ ਜ਼ਰੂਰ ਆਉਣਗੇ ਕਿਉਂਕਿ ਸਰਪੰਚ ਨਾਲ ਗੱਲ ਹੋਈ ਹੈ ਨਾ ਤਾਂ ਉਹਨਾਂ ਨੇ ਜ਼ਰੂਰ ਜਾਣਾ ਵਾ।
ਮੈਨੂੰ ਯਕੀਨ ਨਹੀਂ ਹੈਗਾ ਹਜੇ ਵੀ ਮੰਮੀ ਤੇ, ਕਿਉਂਕਿ ਗਵਾਂਢਣ ਆਈ ਸੀ, ਉਹ ਮੈਨੂੰ ਕਹਿਣ ਡਈ ਸੀ ਕਿ ਮੰਮੀ ਝੂਠ ਬੋਲਦੇ ਆ ਤੇਰੇ, ਚੰਗੇ ਭਲੇ ਤੁਰੇ ਫਿਰਨ ਡੇ ਸੀ, ਤੁਹਾਨੂੰ ਬਹਾਨਾ ਲਾਇਆ ਕਿ ਮੈਂ ਬਿਮਾਰ ਵਾਂ।
ਨਾਲ ਤੁਹਾਨੂੰ ਪਤਾ ਤਾਂ ਹੈ ਗਵਾਂਢਣ ਦਾ, ਉਹਦੀਆਂ ਗੱਲਾਂ ਦਾ ਯਕੀਨ ਨਾ ਕਰਿਆ ਕਰੋ ਤੁਸੀਂ।
ਨਹੀਂ ਨਹੀਂ, ਉਹ ਆਹ ਗੱਲ ਨਹੀਂ ਝੂਠ ਬੋਲ ਸਕਦੀ, ਇੰਨਾ ਮੈਨੂੰ ਵਿਸ਼ਵਾਸ ਹੈਗਾ ਵਾ।
ਅੱਗੇ ਪਤਾ ਵੀ ਨਹੀਂ ਮਾਸੀ ਦਾ ਕਿ ਬਦਲ ਹੀ ਜਾਣ।
ਉਹ ਜਿਹੜੀ ਘਰ ਬੈਠੀ ਆ ਨਾ, ਉਹ ਪੱਟੀਆਂ ਪੜਾਉਂਦੀ ਆ ਮੰਮੀ ਨੂੰ ਕਿ ਮੰਮੀ ਇੱਦਾਂ ਕਰੋ, ਮੰਮੀ ਉੱਦਾਂ ਕਰੋ, ਉਹਨਾਂ ਨੂੰ ਕੁਛ ਨਾ ਦਵੋ। ਤੇ ਹੁਣ ਪੈਲੀ ਤੇ ਨਾ ਕਰਵਾਉਣੀ ਪੈਣੀ ਆ।
ਮਾਸੀ ਨਾ ਗੱਲਾਂ 'ਚ ਵੀ ਛੇਤੀ ਆ ਜਾਂਦੇ ਆ, ਰੁਪਿੰਦਰ ਦੀਦੀ ਬੜੀ ਛੇਤੀ ਆਪਣੀਆਂ ਗੱਲਾਂ 'ਚ ਲਿਆਉਂਦੇ ਆ।
ਮੰਮੀ ਦਾ ਆਪਣਾ ਦਿਮਾਗ ਨਹੀਂ ਨਾ ਕੰਮ ਕਰਦਾ, ਜਿੱਦਾਂ ਉਹ ਕਹਿ ਦਿੰਦੇ ਆ ਉੱਦਾਂ ਕਰਨ ਲੱਗ ਪੈਂਦੇ ਆ। ਮੰਮੀ ਮੰਨ ਜਾਣ ਬਸ, ਹੁਣ ਆਉਣਗੇ ਤੇ ਫੇਰ ਹੀ ਪਤਾ ਲੱਗਣਾ ਵਾ।
ਚਲੋ ਲੈ ਭਾਜੀ ਤੇ ਆ ਗਏ ਆ।
ਬੈਠੇ ਹੋ?
ਹਾਂਜੀ।
ਕੀ ਗੱਲ ਹੋਈ ਆ?
ਸੰਦੀਪ, ਗੱਲ ਕੀ ਹੋਣੀ ਆ, ਸਾਰਾ ਬੇੜਾ ਗਰਕ ਹੋ ਗਿਆ ਵਾ ਕਿ ਰੁਪਿੰਦਰ ਅੱਗੇ ਨਹੀਂ ਜਾਂਦੀ ਘਰ, ਮੰਮੀ ਨੂੰ ਆਵਾਜ਼ਾਂ ਮਾਰਾਂ, ਮੰਮੀ ਬਾਹਰ ਨਹੀਂ ਨਿਕਲਦੀ।
ਤੇ ਤੁਸੀਂ ਧੱਕੇ ਨਾ ਜਾਣਾ ਹੀ ਨਾ ਅੰਦਰ, ਹੁਣ ਪੈਲੀ ਕਿੱਦਾਂ ਨਾ ਕਰਵਾਉਣੀ ਆ?
ਸੰਦੀਪ, ਧੱਕੇ ਨਾਲ ਕਿਹਨੂੰ ਆਵਾਜ਼ ਮਾਰਨੀ ਸੀ? ਮੰਮੀ ਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ ਵਾ, ਬਾਹਰ ਨਹੀਂ ਨਿਕਲੀ ਉਹ। ਮੰਮੀ ਵੀ ਰਲ ਗਈ ਉਹਦੇ ਨਾਲ। ਮੈਂ ਕਿੰਨੀ ਵਾਰੀ ਆਵਾਜ਼ਾਂ ਮਾਰੀਆਂ ਸੀ, ਇੱਕ ਆਵਾਜ਼ ਨਹੀਂ ਆਈ ਅੰਦਰੋਂ। ਹੈ ਵੀ ਅੰਦਰ ਹੀ, ਇਹਨਾਂ ਦੇ ਪਤਾ ਲੱਗਦਾ ਹੀ ਆ ਕਿ ਮੇਰਾ ਮੁੰਡਾ ਆਇਆ ਬਾਹਰ। ਜਿੱਦਾਂ ਰੁਪਿੰਦਰ ਨੇ ਉਹਨੂੰ ਸਿਖਾਇਆ ਵਾ, ਮੰਮੀ ਉਹਨਾਂ ਦੇ ਮਗਰ ਲੱਗ ਗਈ ਆ ਤੇ ਲਵਲੀ ਉਦਾਂ ਘਰ ਹੈ ਨਹੀਂ।
ਮਾਸੀ ਜੀ ਤਾਂ ਅੱਗੇ ਬੜੀ ਛੇਤੀ ਮਗਰ ਲੱਗਦੇ ਆ ਦੀਦੀ ਦੇ। ਭਾਜੀ ਜੇ ਨਹੀਂ ਨਾ ਮੰਨਣ ਦੇ ਤੇ ਚਾਰ ਬੰਦੇ ਤੁਸੀਂ ਇਕੱਠੇ ਕਰੋ, ਤੇ ਜੇ ਫਿਰ ਵੀ ਨਹੀਂ ਨਾ ਮੰਨਦੇ ਤੇ ਕਾਨੂੰਨੀ ਕਾਰਵਾਈ ਕਰੋ ਤੁਸੀਂ।
ਸਿੰਮੀ, ਤੂੰ ਵੀ ਸਿਆਣੀ ਆ, ਕਾਨੂੰਨੀ ਕਾਰਵਾਈ ਕਿੱਥੋਂ ਕਰਾਂਗੇ ਆਪਾਂ?
ਇੰਨੇ ਪੈਸੇ ਕਿੱਥੋਂ ਲਾਉਣੇ ਆ?
ਕੋਈ ਨੀ ਦੀਦੀ, ਆਪਾਂ ਪੈਸੇ ਲਾ ਦਾਂਗੇ, ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ।
ਮੈਂ ਤੈਨੂੰ ਅੱਗੇ ਕਹਿਣ ਡਈ ਸੀ ਨਾ ਕਿ ਇਹੋ ਹੀ ਕੰਮ ਹੋਣਾ ਵਾ।
ਤੁਸੀਂ ਜੋ ਕਰਨਾ ਨਾ ਕਰੋ, ਮੈਂ ਇਹਨਾਂ ਨੂੰ ਫੋਨ ਕਰਨੀ ਆ ਤੇ ਇਹ ਵੀ ਇੱਥੇ ਆਉਂਦੇ ਆ ਨਾ। ਦੀਦੀ ਤੁਸੀਂ ਕਰ ਲਓ ਗੱਲ, ਤੁਸੀਂ ਕੋਸ਼ਿਸ਼ ਇੱਕ ਵਾਰੀ ਜ਼ਰੂਰ ਕਰੋ, ਪੈਸੇ ਆਪਾਂ ਲਾ ਦਾਂਗੇ।
ਉਹ ਸਿੰਮੀ ਇਦਾਂ ਨਹੀਂ ਹੁੰਦਾ।
ਵੇਖ ਲਓ,
ਹੁਣ ਮੇਰੀ ਗੱਲ ਸੁਣ, ਆ ਕਾਨੂੰਨੀ ਕਾਰਵਾਈ ਕਰਾਂਗੇ ਨਾ, ਪਤਾ ਕਿੰਨੇ ਲੰਬੇ ਚੱਕਰ ਪੈ ਜਾਣੇ ਆ, ਆਪਣੇ ਕੋਲ ਵੀ ਪੈਸੇ ਲਾਉਣੇ ਪੈਣੇ ਆ, ਭੱਜ ਦੌੜ ਵੱਖਰੀ, ਨਾ ਮੈਂ ਕੰਮ ਤੇ ਜਾ ਸਕਦਾ ਵਾਂ।
ਤੇ ਭਾਜੀ ਪੈਲੀ ਤਾਂ ਹੁਣ ਆਪਣੇ ਨਾਲ ਲਵਾਉਣੀ ਆ ਨਾ।
ਉਹ ਕੋਈ ਗੱਲ ਨਹੀਂ, ਸਰਪੰਚ ਨੇ ਉਦੋਂ ਵੀ ਹੌਸਲਾ ਦਿੱਤਾ ਸੀ, ਉਹਨਾਂ ਫੇਰ ਸਰਪੰਚ ਕੋਲ ਹੀ ਜਾਣਾ ਵਾ ਵੀ ਆਹ ਗੱਲ ਬਣੀ ਆ।
ਤੁਸੀਂ ਇੱਕ ਵਾਰੀ ਤੁਸੀਂ ਇੱਕ ਵਾਰੀ ਜਾ ਕੇ ਆਓ, ਕੀ ਕਹਿੰਦੇ ਆ। ਜਿੱਦਾਂ ਵੀ ਉਹ ਕਹਿਣਗੇ ਨਾ, ਫਿਰ ਉਦਾਂ ਹੀ ਕਰਨਾ ਪੈਣਾ ਵਾ।
ਹੋਰ ਕੀ ਆ ਸੰਦੀਪ, ਆਪਣੀ ਪੈਲੀ ਲੈਣ ਨੂੰ ਨਾ ਇਦਾਂ ਕਰਨਾ ਪੈਣ ਡਿਆ ਸਾਨੂੰ।
ਇਹ ਤੇ ਹੁਣ ਮੰਮੀ ਦਾ ਦਿਮਾਗ ਹੋਣਾ ਚਾਹੀਦਾ ਵਾ ਨਾ ਕਿ ਮੈਂ ਦੋਵਾਂ ਨੂੰ ਬਰਾਬਰ ਰੱਖਾਂ। ਮੰਮੀ ਨੇ ਤੇ ਕਦੀ ਸੋਚਿਆ
ਬਰਾਬਰ ਉਹਨੇ ਕਿੱਥੋਂ ਰੱਖਣਾ ਵਾ, ਅਗਲੇ ਅੰਦਰੋਂ ਬਾਹਰ ਨਹੀਂ ਨਿਕਲਣ ਦੀ।
ਮੰਮੀ ਨੇ ਤੇ ਕਦੀ ਸੋਚਿਆ ਹੀ ਨਹੀਂ ਸਾਡਾ।
ਬਹਾਨਾ ਲਾ ਕੇ ਬਹਿ ਗਈ ਆ, ਮੈਂ ਬਿਮਾਰ ਵਾਂ, ਪਤਾ ਨਹੀਂ ਹੈਗੀ ਆ ਵੀ ਕਿ ਨਹੀਂ ਹੈਗੀ।
ਅਸੀਂ ਤੇ ਹੋਰ ਕੁਝ ਮੰਗਣ ਨਹੀਂ ਡਏ, ਆਪਣੀ ਪੈਲੀ ਮੰਗਣ ਡਏ ਆ ਕਿ ਨਾ ਕਰ ਦੋ ਸਾਡੇ। ਕਰਜ਼ਾ ਸਾਡਾ ਸਿਰ ਤੇ ਚੜਿਆ ਵਾ, ਕਿੱਥੋਂ ਲਾਉਣਾ ਕਰਜ਼ਾ ਇੰਨਾ?
ਗਵਾਂਢਣ ਦੀ ਗੱਲ ਸੱਚ ਹੋ ਗਈ ਆ, ਸੱਚੀ ਤੁਰੀ ਫਿਰਦੀ ਹੋਣੀ ਫਿਰ ਕੇ।
ਉਹ ਤੇ ਉਦੋਂ ਦਾ ਹੀ ਇਹ ਤੇ ਉਦੋਂ ਦਾ ਹੀ ਪਤਾ ਲੱਗ ਗਿਆ ਸੀ ਕਿ ਮੰਮੀ ਨੇ ਨਹੀਂ ਜਾਣਾ।
ਇਹ ਨਾ ਬਹਾਨਾ ਹੀ ਮਾਰਿਆ ਮਾਸੀ ਜੀ ਨੇ।
ਜੇ ਜਾਣਾ ਹੁੰਦਾ ਨਾ ਤੇ ਪਹਿਲੇ ਦਿਨ ਤੋਂ ਹੀ ਚੱਲ ਜਾਣਾ ਸੀ ਉਹਨਾਂ ਨੇ।
ਉਹ ਸੰਦੀਪ ਇੱਕ ਦਿਨ ਚ ਕੰਮ ਨਹੀਂ ਨਿਬੜਦਾ, ਜਦੋਂ ਉਦੋਂ ਨਿਬੜ ਜਾਂਦਾ ਨਾ ਉਦੋਂ ਹੀ ਪੈਲੀ ਨਾ ਹੋਏ ਨਹੀਂ। ਹੁਣ ਨਾ ਪਟਵਾਰੀ ਨੂੰ ਕਹਿਣ ਜੋਗੇ, ਉਹਨੇ ਕਹਿਣਾ ਆਉਂਦੇ ਤੁਸੀਂ ਹੈ ਨਹੀਂ ਹੋ।
ਬਾਰ-ਬਾਰ ਕਹਿੰਦਾ ਵੀ ਹੁਣ ਸ਼ਰਮ ਆਉਂਦੀ ਹੈ, ਕੀ ਕਰੀਏ ਹੁਣ।
ਚਲੋ ਕੋਈ ਗੱਲ ਨਹੀਂ, ਮੈਂ ਹੋ ਗਿਆ ਉਹਨਾਂ ਫਿਰ ਉਹਦੇ ਲਈ, ਹੋਰ ਕੀ ਕਰਨਾ ਵਾ।
ਤੁਸੀਂ ਜਾਓ ਸਰਪੰਚ ਵੱਲ ਭਾਜੀ।
ਹੋ ਗਿਆ ਉਹਨਾਂ ਫਿਰ ਮੈਂ, ਠੀਕ ਆ।
ਜਾਓ ਹੋ ਆਓ।
ਲੈ ਦੀਦੀ ਵੇਖ ਲਾ ਮਾਸੀ ਦਾ ਹਾਲ, ਮੁੱਕਰ ਗਏ ਨਾ ਟਾਈਮ ਦੇ ਟਾਈਮ। ਤੇ ਭਾਜੀ ਵੀ ਇੰਨੇ ਦਿਨਾਂ ਦੇ ਛੁੱਟੀਆਂ ਕਰਨ ਡੇ, ਤਿੰਨ ਚਾਰ ਦਿਨ ਹੋਏ ਗਏ ਨਹੀਂ ਆ, ਤੇ ਕਿੰਨਾ ਕੰਮ ਪਿੱਛੇ ਪੈਣ ਡਿਆ ਇਹਨਾਂ ਦਾ।
ਆ ਕੰਮ ਵੀ ਪਿੱਛੇ ਪੈਣ ਡਿਆ, ਪੈਸੇ ਨਹੀਂ ਕੱਟਣੇ ਉਹਨਾਂ ਨੇ।
ਉਹ ਤਾਂ ਕੱਟਣੇ ਹੀ ਆ।
ਘਰ ਦਾ ਗੁਜ਼ਾਰਾ ਮਸਾਂ ਚੱਲਣ ਡਿਆ ਵਾ। ਅਸੀਂ ਸੋਚਿਆ ਕਿ ਚੱਲ ਸਾਡੇ ਨਾਂ ਹੋ ਜਾਣੀ ਆ ਪੈਲੀ, ਸਾਨੂੰ ਬੜੀ ਖੁਸ਼ੀ ਸੀ।
ਇਹ ਸਾਰਾ ਕੰਮ ਨਾ ਰੁਪਿੰਦਰ ਦੀਦੀ ਦਾ ਹੀ ਆ।
ਸਭ ਕੁਝ ਉਹੀ ਕਰਵਾਉਣ ਡਈ ਆ। ਲਵਲੀ ਤੇ ਉਦਣ ਨਹੀਂ ਮੰਨਦਾ, ਉਹ ਤੇ ਕਹਿੰਦਾ ਸੀ ਮੈਂ ਨਹੀਂ ਕਰਨੀ ਪੈਲੀ ਨਾ। ਤੇ ਮੰਮੀ
ਲਵਲੀ ਭਾਜੀ ਤੇ ਪਏ ਪੁੱਠੇ ਕੰਮਾਂ 'ਚ, ਤੇ ਹੁਣ ਉਹਨਾਂ ਨੇ ਪੈਲੀ ਕਿੱਥੋਂ ਦੇਣੀ ਸਾਨੂੰ?
ਮੰਮੀ ਸਾਡੇ ਵੀ ਲਾਲਚੀ ਆ, ਕੋਈ ਲਾਲਚ ਦੇਤਾ ਹੋਣਾ ਵਾ ਰੁਪਿੰਦਰ ਨੇ ਤੇ ਉਸੇ ਵੇਲੇ ਮੰਨ ਗਏ ਉਹਦੀ ਗੱਲ।
ਤੇ ਚੱਲ ਇੱਕ ਵਾਰੀ ਤੇ ਬਾਹਰ ਨਿਕਲਦੇ ਮਾਸੀ ਜੀ, ਇੰਨੀਆਂ ਆਵਾਜ਼ਾਂ ਮਾਰੀਆਂ ਭਾਜੀ ਨੇ।
ਮੰਮੀ ਨੇ ਕਿੱਥੋਂ ਨਿਕਲਣਾ ਵਾ ਜਦੋਂ ਉਹਨੇ ਸਿਖਾਇਆ ਵਾ ਤੇ।
ਦੀਦੀ ਹਾਂ ਗੱਲਾਂ ਛੱਡੋ ਤੇ ਚਲੋ ਅੰਦਰ ਜਾ ਕੇ ਰੋਟੀ ਖਾ ਲਓ।
ਸਿੰਮੀ, ਰੋਟੀ ਕਿੱਥੋਂ ਲੰਘਣ ਡਈ ਆ? ਆਹ ਸੁਣ ਕੇ ਨਾ ਹੁਣ ਤੇ ਸਗੋਂ ਨਹੀਂ ਲੰਘਣੀ।
ਚੱਲ ਦੀਦੀ ਤੁਸੀਂ ਆਪਣਾ ਧਿਆਨ ਰੱਖਿਆ ਕਰੋ, ਤੁਸੀਂ ਇਸ ਹਾਲਤ 'ਚ ਤੇ ਰੋਟੀ ਟਾਈਮ ਨਾਲ ਖਾਇਆ ਕਰੋ ਤੁਸੀਂ।
ਸਿੰਮੀ, ਅਸੀਂ ਤੇ ਚਲੋ ਮਾੜਾ ਟਾਈਮ ਕੱਢ ਲਿਆ ਵਾ, ਇਹ ਤੇ ਹਜੇ ਵਿਚਾਰਾ ਆਇਆ ਨਹੀਂ ਆ, ਤੇ ਇਹਨੇ ਕਿੱਦਾਂ ਟਾਈਮ ਕੱਢਣਾ ਵਾ?
ਚਲੋ ਦੀਦੀ ਬੱਚਾ ਆਪਣੇ ਕਰਮ ਆਪ ਨਾਲ ਲੈ ਕੇ ਆਉਂਦਾ, ਕੀ ਪਤਾ ਹੁੰਦਾ ਇਹਦੇ ਪੈਰਾਂ ਪਿੱਛੇ ਸਭ ਕੁਝ ਮਿਲ ਜੇ ਤੁਹਾਨੂੰ।
ਸਰਪੰਚ ਸਾਹਿਬ, ਕੱਲ ਵੀ ਗਿਆ ਸੀ ਮੈਂ, ਤਾਂ ਅੱਜ ਹੁਣੇ ਫਿਰ ਉਧਰੋਂ ਹੋ ਕੇ ਆਇਆ ਵਾਂ।
ਹੂੰ। ਅੱਛਾ।
ਉਹ ਮੰਮੀ ਨੂੰ ਬਾਹਰ ਨਹੀਂ ਨਿਕਲਣ ਦੇਣ ਦੇ, ਲਵਲੀ ਤੇ ਮਿਲਿਆ ਨਹੀਂ, ਉਹਦੀ ਘਰ ਦੀ ਸੀ।
ਕਹਿੰਦੀ ਮੈਂ ਨਹੀਂ ਜਾਣ ਦੇਣਾ ਮੰਮੀ ਨੂੰ ਕਿਤੇ ਵੀ।
ਯਾਰ ਲਵਲੀ ਨੇ ਆਪਣੀ ਘਰ ਦੀ ਨੂੰ ਜ਼ਿਆਦਾ ਨਹੀਂ ਚੌਧਰ ਦਿੱਤੀ।
ਚੌਧਰ ਹੈ ਹੀ ਉਹਦੀ ਘਰ 'ਚ, ਉਹਨੇ ਤਾਂ ਸਭ ਕੁਝ ਵਿਗਾੜਿਆ ਵਾ, ਤੁਹਾਨੂੰ ਤੇ ਪਤਾ ਹੀ ਆ। ਪਹਿਲਾਂ ਇਕੱਠੇ ਰਹਿੰਦੇ ਹੁੰਦੇ ਆਪਾਂ ਜਦੋਂ।
ਓਏ ਆਹੋ ਯਾਰ, ਇਹੋ ਹੀ ਗੱਲ ਵਾ ਵੀ ਜਦੋਂ ਵਿਆਹ ਨਹੀਂ ਹੋਏ ਹੁੰਦੇ ਤੇ ਭਰਾ ਭਰਾ ਇੱਕ ਦੂਜੇ ਤੋਂ ਜਾਨ ਵਾਰਦੇ ਆ।
ਹਾਂਜੀ,
ਅੱਜ ਜਦੋਂ ਦੇ ਵਿਆਹ ਹੋ ਜਾਂਦੇ ਆ ਤੇ ਮੁੜ ਕੇ ਮੂਲੀਆਂ ਅੱਡ ਤੇ ਪੱਤੇ ਅੱਡ।
ਉਹੀ ਤੇ ਗੱਲ ਵਾ ਭਾਜੀ। ਹੁਣ ਸਾਡਾ ਵੀ ਤੇ ਵਿਆਹ ਹੋਇਆ ਸੀ, ਲਵਲੀ ਨੂੰ ਕਿੱਦਾਂ ਰੱਖਦੀ ਰਹੀ ਆ ਸੰਦੀਪ। ਜਦੋਂ ਦੀ ਰੁਪਿੰਦਰ ਆਈ ਹੈ ਨਾ ਘਰ 'ਚ ਤੇ ਆਹ ਕੰਮ ਹੋ ਗਿਆ ਵਾ।
ਇਹ ਉਹ ਗੱਲਾਂ ਭੁੱਲ ਗਿਆ ਨਾ ਲਵਲੀ ਫਿਰ। ਗੱਲ ਤੇ ਆਹ ਵਾ, ਬਾਕੀ ਤੂੰ ਫਿਕਰ ਨਾ ਕਰ।
ਹਾਂਜੀ।
ਜੇ ਉਹ ਨਹੀਂ ਨਾ ਮੰਨੇ ਇਹ ਗੱਲ ਤੇ ਤੇ ਤਰੀਕੇ ਸਾਡੇ ਕੋਲ ਹੋਰ ਵੀ ਬੜੇ ਆ। ਅਸੀਂ ਕਾਨੂੰਨੀ ਕਾਰਵਾਈ ਤੱਕ ਵੀ ਕਰ ਸਕਦੇ ਆ, ਪਰ ਅਸੀਂ ਫੇਰ ਚਾਹੁੰਦੇ ਆ ਵੀ ਯਾਰ ਹੈ ਤੇ ਤੇਰਾ ਹੀ ਭਰਾ ਵਾ ਕਿ ਨਹੀਂ, ਇੰਨਾ ਵਧਾਨ ਨਾ ਵਧਾਈਏ ਤੇ ਜਿਹੜੀ ਗੱਲ ਵਾ ਘਰਾਂ 'ਚ ਹੀ ਨਿਬੜ ਜੇ।
ਹਾਂਜੀ ਹਾਂਜੀ। ਘਰਾਂ 'ਚ ਨਿਬੜਦੀ ਲੱਗਦੀ ਨਹੀਂ ਆ ਹੁਣ। ਉਹ ਮਿਲ ਨਹੀਂ ਦਿੰਦੇ ਮੰਮੀ ਨੂੰ, ਮੰਮੀ ਬਾਹਰ ਆਉਂਦੀ ਹੀ ਨਹੀਂ ਆ। ਕਿੱਦਾਂ ਮਿਲਾਂਗੇ ਦੱਸੋ ਫਿਰ?
ਗੱਲ ਤੇ ਹੈ ਵਾ ਸਾਰੀ। ਤੁਸੀਂ ਫਿਕਰ ਨਾ ਕਰੋ। ਜੇ ਤੁਸੀਂ ਕਹੋ ਤੇ ਇੱਕ ਵਾਰੀ ਮੈਂ ਹੋ ਗਿਆ ਵਾਂ।
ਮੈਂ ਨਾਲ ਚੱਲਾਂਗਾ ਨਾ?
ਉਹ ਨਹੀਂ ਨਹੀਂ, ਤੁਸੀਂ ਨਾ ਜਾਓ।
ਹਾਂਜੀ।
ਜੇ ਤੁਸੀਂ ਗਏ ਨਾ ਤੇ ਫੇਰ ਉਹਨਾਂ ਨੇ ਚੜ੍ਹ ਮਚਣੀ ਉਹਨਾਂ ਦੀ, ਉਹਨਾਂ ਕਹਿਣਾ ਵੀ ਇਹ ਫੇਰ ਆ ਗਿਆ, ਵੀ ਲੈ ਕੇ ਆਇਆ ਵਾ।
ਠੀਕ। ਹਾਂਜੀ।
ਤੇ ਮੈਂ ਜਾਣਾ ਵਾਂ, ਮੈਂ ਮਾਤਾ ਜੀ ਨੂੰ ਸਮਝਾ ਕੇ ਆਉਣਾ ਵਾਂ ਵੀ ਮਾਤਾ ਜੀ ਤੁਹਾਡੇ ਮੁੰਡੇ ਦੋਵੇਂ ਵੇਖੋ ਬਰਾਬਰ ਹੋਣੇ ਚਾਹੀਦੇ ਆ, ਤੁਸੀਂ ਕਿਉਂ ਇਦਾਂ ਡੇ ਜੇ ਕਰਨ?
ਠੀਕ। ਉਹਨਾਂ ਨੂੰ ਸਮਝਾ ਕੇ ਵੇਖ ਲਿਆ ਤੁਸੀਂ ਅੱਗੇ ਵੀ, ਮਾਤਾ ਨਾ ਉਹਨਾਂ ਦੀ ਗੱਲਾਂ 'ਚ ਆ ਜਾਂਦੀ ਛੇਤੀ। ਉਦੋਂ ਹੀ ਕਿਤੇ ਕੰਮ ਹੋ ਜਾਂਦਾ ਨਾ ਸਾਰਾ, ਸਾਰੇ ਕੰਮ ਮੁੱਕ ਜਾਣਾ ਸੀ।
ਤੇ ਕੰਮ ਸਾਰਾ ਮੁੱਕ ਜਾਣਾ ਸੀ।
ਹੁਣ ਤੁਸੀਂ ਦੱਸੋ ਕੀ ਕਰੀਏ?
ਫਿਰ ਆਪਾਂ ਦਲਜੀਤ ਇਦਾਂ ਕਰਦੇ ਆ, ਤੂੰ ਇੱਕ ਵਾਰੀ ਮੈਨੂੰ ਮੌਕਾ ਦੇ, ਫਿਰ ਮੈਂ ਜਾਣਾ ਲਵਲੀ ਘਰ ਤੇ ਮਾਤਾ ਜੀ ਨਾਲ ਗੱਲ ਕਰਕੇ ਆਉਣਾ। ਉਹਨਾਂ ਨੂੰ ਕਹੂੰਗਾ ਕਿ ਤੁਸੀਂ ਕਿਉਂ ਇਦਾਂ ਡੇ ਜੇ ਕਰਨ, ਠੀਕ ਆ? ਤੇ ਜੇ ਮੰਨ ਲਾ ਗੱਲ ਮੇਰੀ ਮੰਨ ਜਾਣਗੇ ਠੀਕ ਆ, ਤੇ ਜੇ ਗੱਲ ਨਾ ਮੰਨਣਗੇ, ਦੋ ਚਾਰ ਗੱਲਾਂ ਹੀ ਆ, ਕਰ ਲੈਣਗੇ ਤੇ ਕੋਈ ਗੱਲ ਨਹੀਂ।
ਉਹਨਾਂ ਨੂੰ ਬੋਲਣ ਦਾ ਨਹੀਂ ਹੈ ਪਤਾ। ਉਹ ਰੁਪਿੰਦਰ ਬਣਾ ਜਿਹੜੀ, ਉਹ ਕੱਖ ਨਹੀਂ ਵਹਿੰਦੀ ਬੋਲਣ ਲੱਗਿਆ।
ਉਹ ਯਾਰ ਤੂੰ ਕਿਉਂ ਟੈਨਸ਼ਨ ਲੈਣ ਡਿਆ? ਲੋੜ ਵੇਲੇ ਤੇ ਗਧੇ ਨੂੰ ਵੀ ਬਾਪ ਕਹੀਦਾ, ਇਹ ਤੇ ਬੰਦੇ ਹੀ ਆਪਣੇ ਆ। ਫਿਰ ਵੀ ਦੋ ਚਾਰ ਗੱਲਾਂ ਕਰ ਵੀ ਲੈਣਗੇ ਨਾ ਤੇ ਕੋਈ ਗੱਲ ਨਹੀਂ। ਸਾਡਾ ਉੱਲੂ ਇੱਕ ਵਾਰੀ ਸਿੱਧਾ ਹੋ ਗਿਆ ਨਾ, ਫੇਰ ਨਹੀਂ ਕੋਈ ਟੈਨਸ਼ਨ। ਤੇ ਤੂੰ ਫਿਕਰ ਨਾ ਕਰ। ਤੁਹਾਨੂੰ ਮੈਂ ਤਾਂ ਨਹੀਂ ਗਾ ਨਾਲ ਖੜਨਾ, ਕਿਉਂ ਫੇਰ ਤੁਹਾਨੂੰ ਮੈਂ ਕਿਹਾ ਨਾ ਵੀ ਉਹਨਾਂ ਨੇ ਖਿਜਣਾ ਵਾ ਵੀ ਇਹ ਆਪ ਇਹਨੂੰ ਕੱਢਿਆ ਸੀਗਾ ਘਰੋਂ ਤੇ ਫੇਰ ਸਰਪੰਚ ਨੂੰ ਲੈ ਕੇ ਆ ਗਿਆ। ਤੇ ਮੈਂ ਜਾਣਾ ਵਾ, ਮੈਂ ਗੱਲ ਕਰਕੇ ਆਉਣਾ, ਜਿਹੜਾ ਵੀ ਜੀ ਮਿਲੂਗਾ ਉਹਦੇ ਨਾਲ ਗੱਲ ਕਰਾਂਗੇ। ਅਸੀਂ ਕਿਹੜਾ ਜਾ ਕੇ ਲੜਨਾ ਵਾ ਯਾਰ ਉਹਨਾਂ ਨਾਲ, ਗੱਲ ਹੀ ਕਰਨੀ ਹੈ ਨਾ ਪ੍ਰੇਮ ਨਾਲ।
ਮੈਂ ਤਾਂ ਕਹਿੰਦਾ ਸਰਪੰਚ ਸਾਹਿਬ ਰਹਿਣ ਦਿਓ ਤੁਸੀਂ, ਔਖਾ ਹੋਇਆ ਨਾ ਕੰਮ, ਵੇਖ ਲਿਓ।
ਪਰ ਜੇ ਦਲਜੀਤ ਜੇ ਅਸੀਂ ਰਹਿਣ ਤਾਂ ਨਾ ਤੇ ਮੁੜ ਕੇ ਭੱਜਦਿਆਂ ਵਾਹਣ ਇੱਕੋ ਜੇ, ਉਹਨਾਂ ਨੂੰ ਭਜਾਵਾਂਗੇ ਨਾ ਕੋਰਟਾਂ 'ਚ ਤੇ ਆਪ ਵੀ ਭੱਜਣਾ ਪੈਣਾ।
ਉਹ ਰੁਪਿੰਦਰ ਨੂੰ ਬੋਲਣ ਦੀ ਅਕਲ ਹੈ ਨਹੀਂ ਆ, ਕਾਨੂੰਨੀ ਕਾਰਵਾਈ ਕਰ ਲੈਂਦੇ ਆ।
ਉਹ ਮੈਂ ਤੇ ਇਹ ਗੱਲ ਤੋਂ ਡਰਨ ਡਿਆ ਵਾਂ। ਅੱਗੇ ਸਾਡੇ ਕੋਲ ਪੈਸੇ ਕਿੰਨੇ ਕੁ ਵਾ, ਲਾ ਲੇਗਾ ਪੈਸੇ ਤੂੰ?
ਇਹ ਤਾਂ ਗੱਲ ਹੈ, ਪੈਸੇ ਤੇ ਕਿੱਥੋਂ ਲੱਗਣੇ ਤੁਹਾਨੂੰ ਪਤਾ ਹੀ ਹੈ।
ਮੁੜ ਕੇ ਇਹ ਆ ਵੀ ਫਿਰ ਉਧਰ ਵੀ ਦੌੜਨਾ ਪੈਣਾ ਹੀ ਹੈਂ। ਉਹਨਾਂ ਕੁ ਫਾਇਦਾ ਹੋਇਆ ਤੇ ਉਹਨਾਂ ਕੁ ਨੁਕਸਾਨ ਕਰਾ ਲਿਆ, ਫਾਇਦਾ ਕੀ ਹੋਇਆ ਫਿਰ?
ਆਪਣੀ ਪੈਲੀ ਲੈਣ ਲਈ ਨਾ ਮੈਨੂੰ ਕੀ ਕੋ ਕਰਨਾ ਪੈਣ ਡਿਆ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਕਹਿਣ ਡਿਆ ਵਾਂ ਦੋ ਚਾਰ ਗੱਲਾਂ ਹੀ ਆ ਨਾ, ਮਾਤਾ ਵਾ ਯਾਰ ਕਰ ਲੂਗੀ, ਫਿਰ ਕੀ ਆ। ਤੂੰ ਫਿਕਰ ਨਾ ਕਰ ਕੋਈ ਗੱਲ।
ਹਾਂਜੀ, ਮਾਤਾ ਦੀ ਕੋਈ ਗੱਲ ਨਹੀਂ, ਉਹਨੂੰ ਬੋਲਣ ਦੀ ਅਕਲ ਨਹੀਂ ਆ, ਉਹ ਇਦਾਂ ਹੀ ਬੋਲਦੀ ਆ।
ਉਹ ਕੋਈ ਨਹੀਂ, ਉਹਦੇ ਅਸੀਂ ਮੱਥੇ ਗੱਲ ਹੀ ਲੱਗਣਾ ਵਾ, ਉਹਦੇ ਅਸੀਂ ਮੱਥੇ ਨਹੀਂ ਲੱਗਣਾ। ਤੂੰ ਇਦਾਂ ਕਰ, ਤੂੰ ਚੱਲ ਘਰ ਤੇ ਮੈਂ ਤੈਨੂੰ ਫੋਨ ਕਰਕੇ ਦੱਸਣਾ, ਜਾਂ ਅਸੀਂ ਉੱਥੇ ਮਿਲ ਲਾਂਗੇ, ਠੀਕ ਆ? ਹਾਂ ਠੀਕ ਆ।
ਠੀਕ ਹੈ ਜੀ, ਕੋਈ ਗੱਲ।
ਚੱਲ ਯਾਰ, ਦਲਜੀਤ ਵਾਸਤੇ ਇੰਨਾ ਕੁ ਕਰ ਲੈਨੇ, ਫਿਰ ਕੀ ਹੈ। ਹੁਣ ਇਹ ਵੀ ਵਿਚਾਰਾ ਫਸਿਆ ਵਾ। ਜੇ ਫਸਿਆ ਨਾ ਹੁੰਦਾ ਫੇਰ ਤਾਂ ਗੱਲ ਹੀ ਕੋਈ ਨਹੀਂ। ਮੈਨੂੰ ਲੱਗਦਾ ਲਵਲੀ ਦੀ ਘਰ ਦੀ ਜ਼ਿਆਦਾ ਹੀ ਤੇਜ਼ ਆ, ਪਰ ਅਸੀਂ ਉਹਦੇ ਮੱਥੇ ਗੱਲ ਹੀ ਲੱਗਣਾ। ਅਸੀਂ ਮਾਤਾ ਨਾਲ ਗੱਲ ਕਰਕੇ ਘਰ ਨੂੰ ਆ ਜਾਂਗੇ।
ਇਹਦੇ ਕੋਲ ਬੜਾ ਲੱਖ ਰੁਪਈਆ ਵਾ ਨਾ, ਇਹ ਕਿਤੇ ਮੈਂ ਕਢਾਵਾਂ ਕਿਸ ਤਰ੍ਹਾਂ? ਕੋਈ ਨਾ ਕੋਈ ਸਕੀਮ ਲਾਉਣੀ ਆ, ਫੇਰ ਹੀ ਕਢਾਉਣਾ ਪੈਣਾ ਵਾ, ਤੇ ਇਦਾਂ ਇਹਨੇ ਮੈਨੂੰ ਦੇਣਾ ਨਹੀਂਗਾ। ਕੋਈ ਬਹਾਨਾ ਬਹੂਨਾ ਮਾਰਨੀ ਆ ਨਾਲ ਇਹਦੇ। ਕੋਈ ਨਹੀਂ, ਇੱਥੇ ਇਹਨੂੰ ਆਵਾਜ਼ ਮਾਰ ਲੈਣੀ ਆ। ਦਲਜਿੰਦਰ, ਦਲਜਿੰਦਰ, ਮੇਰੀ ਗੱਲ ਸੁਣੀ ਆਣ ਕੇ।
ਆਵਾਜ਼ਾਂ ਮਾਰਨ ਡਏ ਮੰਮੀ?
ਆਹੋ, ਮੈਂ ਕਿਹਾ ਮੇਰੀ ਗੱਲ ਸੁਣੀ ਜਰਾ ਆਣ ਕੇ।
ਹੁਣ ਕਿਹੜੀ ਗੱਲ ਕਰਨੀ ਆ ਤੁਸੀਂ?
ਦਲਜਿੰਦਰ, ਮੈਂ ਆਵਾਜ਼ ਤੈਨੂੰ ਤਾਂ ਮਾਰੀ ਆ, ਮੈਨੂੰ ਨਾ ਥੋੜ੍ਹੀ ਜਿਹੀ ਲੋੜ ਪੈ ਗਈ ਆ। ਜਿਹੜਾ ਤੇਰੇ ਕੋਲ ਲੱਖ ਰੁਪਈਆ ਸੀ ਨਾ, ਤੇ ਉਹ ਨਾ ਮੈਨੂੰ ਦੇ ਦੇ, ਤੇ ਮੈਂ ਤੈਨੂੰ ਮੁੜ ਕੇ ਦੇ ਮੋੜ ਦੂੰਗੀ ਛੇਤੀ।
ਮੰਮੀ, ਤੁਹਾਨੂੰ ਇੰਨੇ ਪੈਸਿਆਂ ਦੀ ਕਿੱਥੇ ਲੋੜ ਪੈ ਗਈ ਹੈ? ਕੀ ਕਰਨੇ ਤੁਸੀਂ ਇੰਨੇ ਪੈਸੇ? ਨਾਲੇ ਨਾ ਜਿੰਨੇ ਫਸਲ ਦੇ ਪੈਸੇ ਆ ਸਾਰੇ ਤੁਹਾਡੇ ਕੋਲ ਹੀ ਹੁੰਦੇ ਆ, ਤੁਹਾਡੇ ਕੋਲ ਤੇ ਪੈਸਿਆਂ ਦੀ ਕੋਈ ਕਮੀ ਨਹੀਂ ਹੈਗੀ, ਤੇ ਤੁਸੀਂ ਮੇਰੇ ਕੋਲ ਕਿਉਂ ਪੈਸੇ ਮੰਗਣ ਡਏ ਜੇ? ਉਹ ਪੈਸੇ ਜਿਹੜੇ ਆ ਨਾ, ਮੈਂ ਉੱਥੇ ਬਾਹਰ ਰਸੋਈ ਦਾ ਕੰਮ ਕਰਾਉਣਾ ਵਾ, ਤਾਂ ਕਰਕੇ ਮੈਂ ਮੰਗਵਾਏ ਸੀਗੇ, ਉਹ ਮੈਂ ਤਾਂ ਹੀ ਰੱਖੇ ਆ, ਤੇ ਮੈਂ ਤੁਹਾਨੂੰ ਪੈਸੇ ਕਿੱਦਾਂ ਦੇ ਦਾਂ? ਜਿਹੜੀ ਤੁਹਾਨੂੰ ਲੋੜ ਵਾ ਨਾ, ਤੁਸੀਂ ਆਪਣੇ ਵਾਲੇ ਕਢਾ ਕੇ ਤੇ ਪੂਰੀ ਕਰ ਲਓ।
ਜਿਹੜੇ ਪੈਸੇ ਤੂੰ ਗੱਲ ਕਰਨੀ ਆ ਨਾ, ਉਹ ਐਫਡੀਆਂ ਕਰਵਾਤੀਆਂ ਵਾ, ਤੇ ਉਹ ਹੁਣ ਟੁੱਟਣੀਆਂ ਨਹੀਂ ਆ। ਤੇ ਮਾਸੀ ਤੇਰੀ ਮੰਗਣ ਡਈ ਸੀ ਪੈਸੇ, ਥੋੜ੍ਹੀ ਜਿਹੀ ਉਹਨੂੰ ਲੋੜ ਪੈ ਗਈ ਸੀ। ਮੈਂ ਤਾਂ ਤੈਨੂੰ ਕਿਹਾ ਸੀ ਵੀ ਤੂੰ ਦੇ ਦੇ ਮੈਨੂੰ, ਤੇ ਫਿਰ ਮੈਂ ਤੈਨੂੰ ਦੇ ਦੂੰਗੀ।
ਉਹ ਮੰਮੀ, ਮੈਂ ਪੈਸੇ ਨਹੀਂ ਗੇ ਦੇਣੇ ਹੈਗੇ, ਠੀਕ ਆ ਨਾ? ਮੈਂ ਕਰਾਉਣਾ ਵਾ ਕੰਮ, ਤਾਂ ਤੁਹਾਨੂੰ ਵੀ ਪਤਾ ਵਾ ਕਿ ਕਦੀ ਮੈਂ ਸਮਾਨ ਅੰਦਰ ਲਿਆਉਂਦੀ ਆ, ਕਦੀ ਬਾਹਰ ਖੜਦੀ ਆ, ਕਿੰਨੀ ਮੈਂ ਔਖੀ ਹੋ ਕੇ ਉੱਥੇ ਕੰਮ ਕਰਦੀ ਆ, ਤੇ ਮੈਂ ਦੱਸ ਹੁਣ ਇਦਾਂ ਹੀ ਕਰੀ ਜਾਊਂਗੀ ਵੀ ਕਦੀ ਸਮਾਨ ਅੰਦਰ ਤੇ ਕਦੀ ਬਾਹਰ? ਮੈਂ ਨਹੀਂ ਗੇ ਦੇਣੇ ਹੈਗੇ ਪੈਸੇ, ਤੁਸੀਂ ਇਹ ਆ ਵੀ ਮਾਸੀ ਨੂੰ ਮਨਾ ਕਰ ਦਿਓ।
ਉਹ ਕੋਈ ਗੱਲ ਨਹੀਂ, ਤੈਨੂੰ ਦੇ ਦੂੰਗੀ। ਤੂੰ ਏਡਾ ਮੇਰੇ ਤੇ ਕੋਈ ਤਾਂ ਬਾਹਰ ਨਹੀਂ ਤੈਨੂੰ ਰਹਿ ਗਿਆ।
ਉਹ ਮੰਮੀ, ਤਬਾਰ ਤੇ ਹੈਗਾ ਵਾ, ਪਰ ਮੈਂ ਹੁਣ ਨਾ ਕੰਮ ਕਰਾਉਣਾ ਵਾ, ਮੈਂ ਵੀ ਅੱਕ ਗਈ ਆ ਹੁਣ ਅੰਦਰ ਬਾਹਰ ਫੇਰੇ ਮਾਰ ਮਾਰ ਕੇ, ਤੇ ਮੈਂ ਨਹੀਂ ਗੇ ਪੈਸੇ ਦੇਣੇ ਹੈਗੇ ਹੁਣ।
ਜਿੱਦਣ ਤੂੰ ਕੰਮ ਛੇੜੇਂਗੀ ਨਾ, ਉਦੋਂ ਤੈਨੂੰ ਮੈਂ ਪੈਸੇ ਦੇ ਦੂੰਗੀ, ਮੋੜ ਦੂੰਗੀ ਤੈਨੂੰ ਮੈਂ।
ਤੇ ਕੰਮ ਛੇੜੂੰਗੀ ਤੇ ਤਾਂ ਹੀ ਨਾ ਜੇ ਮੇਰੇ ਕੋਲ ਪੈਸੇ ਹੋਣਗੇ, ਤੇ ਮੈਂ ਕਿੱਥੋਂ ਛੇੜ ਲੈਣਾ?
ਬੜੇ ਤੋਂ ਲੁਕਾ ਰੱਖਣ ਡਈ ਆ, ਪੈਸੇ ਤੇ ਮੇਰੇ ਮੁੰਡੇ ਦੇ ਹੀ ਆ ਨਾ। ਜੇ ਤੂੰ ਨਹੀਂ ਮੰਨਣਾ ਤੇ ਮੈਂ ਮੁੰਡੇ ਨੂੰ ਫੋਨ ਕਰ ਲੈਨੀ ਆ, ਮੈਂ ਉਹਦੇ ਕੋਲ ਮੰਗਵਾ ਲੈਨੀ ਆ।
ਮੰਮੀ, ਮੇਰੀ ਵੱਲੋਂ ਮੰਗਾਉਣੇ ਆ ਨਾ ਮੰਗਾ ਲਓ, ਪਰ ਮੈਂ ਇਹ ਪੈਸੇ ਨਹੀਂ ਦੇਣੇ ਹੈਗੇ। ਉਹਨਾਂ ਨੂੰ ਵੀ ਪਤਾ ਵਾ ਵੀ ਇਹ ਕਿਹੜੇ ਕੰਮ ਵਾਸਤੇ ਪੈਸੇ ਇਹਨੇ ਮੰਗਵਾਏ ਆ, ਤੇ ਕੰਮ ਵੀ ਜ਼ਰੂਰੀ ਆ। ਤੇ ਜੇ ਤੁਸੀਂ ਮੁੰਡੇ ਨੂੰ ਫੋਨ ਕਰਨਾ ਵਾ ਨਾ, ਬੇਸ਼ੱਕ ਕਰ ਲਓ, ਉਹਨਾਂ ਨੇ ਵੀ ਇਹੋ ਗੱਲ ਹੀ ਕਹਿਣੀ ਆ ਵੀ ਇਹ ਕੰਮ ਜ਼ਰੂਰੀ ਆ।
ਤੇ ਕੋਈ ਨਹੀਂ, ਮੈਂ ਤੈਨੂੰ ਮੋੜ ਦੂੰਗੀ, ਮੈਂ ਕਿਹੜੇ ਮੋੜਨੇ ਨਹੀਂਗਾ।
ਉਹ ਮੈਨੂੰ ਪਤਾ ਵਾ ਜਿੰਨੇ ਕੁ ਤੁਸੀਂ ਮੋੜਨੇ ਆ, ਜਿੰਨੇ ਕੁ ਅੱਗੇ ਮੋੜਨ ਡਏ ਜੇ ਉਹਨੇ ਕੀ ਮੁੜਨੇ ਆ ਵੀ। ਆਪਣਿਆਂ ਦੀ ਐਫਡੀਆਂ ਕਰਾ ਲਿਆ ਕਰੋ ਤੇ ਮੇਰੇ ਪੈਸਿਆਂ ਵੱਲ ਧਿਆਨ ਕਰ ਲਿਆ ਕਰੋ। ਘਰੋਂ ਤੁਸੀਂ ਸਾਨੂੰ ਕੁੱਖ ਦੇਣਾ ਨਹੀਂ ਹੁੰਦਾ, ਤੇ ਇਹ ਵੀ ਹੁੰਦਾ ਵਾ ਵੀ ਇਹ ਵੀ ਜਿਹੜੇ ਹੈਗੇ ਇਹ ਵੀ ਮਿਲ ਜਾਣਗਾ। ਮੈਂ ਨਹੀਂ ਗੇ ਪੈਸੇ ਪੂਸੇ ਦੇਣੇ, ਤੁਸੀਂ ਚੁੱਪ ਕਰਕੇ ਤੇ ਮਾਸੀ ਨੂੰ ਮਨਾ ਕਰੋ। ਜਦੋਂ ਮੈਂ ਕੋਈ ਕੰਮ ਕਰਨਾ ਹੁੰਦਾ ਵਾ ਨਾ, ਤੁਸੀਂ ਵਿੱਚੇ ਢਿੱਕਾ ਡਾਉਣਾ ਹੁੰਦਾ ਵਾ। ਪਹਿਲਾਂ ਮੈਨੂੰ ਰਸੋਈ ਚੋਂ ਕੱਢ ਕੇ ਬਾਹਰ ਮਾਰਿਆ ਵਾ, ਜੇ ਹੁਣ ਮੈਂ ਕਿਹਾ ਚੱਲ ਉੱਥੇ ਬਣਾ ਲੈਨੀ ਆ, ਤੇ ਤਾਂ ਵੀ ਹੁਣ ਪੈਸੇ ਵੇਖ ਲਏ ਆ। ਬਸ ਇਸੇ ਕਰਕੇ ਮੈਂ ਤੁਹਾਨੂੰ ਦੱਸਦੀ ਨਹੀਂ। ਜਿੱਥੋਂ ਦੇਣੇ ਆ ਦੇ ਲਓ ਮਾਸੀ ਨੂੰ।
ਕੋਈ ਨਹੀਂ, ਮੁੰਡੇ ਨੂੰ ਕਰਨੀ ਆ ਫੋਨ, ਵੇਖੀ ਭੱਜੀ ਭੱਜੀ ਦਿੰਦੀ ਕਿ ਨਹੀਂ ਪੈਸੇ ਆਣ ਕੇ, ਆਪਣੀ ਲੋੜ ਨੂੰ ਦੇਣੇ ਪੈਣੇ ਆ ਤੈਨੂੰ।
ਹਾਂ ਦਲਜਿੰਦਰ, ਕੀ ਹਾਲ ਚਾਲ ਆ?
ਹਾਂਜੀ, ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਆਪਣੇ ਵਧੀਆ, ਠੀਕ ਠਾਕ ਨੇ। ਕੀ ਕਰਨ ਡੇ?
ਕੁਝ ਵੀ ਨਹੀਂ, ਕਰਨਾ ਕੀ ਆ, ਬਸ ਵਿਹਲੇ ਹੀ ਆ, ਤੁਸੀਂ ਦੱਸੋ?
ਬਾਕੀ ਦੇ ਠੀਕ ਆ, ਮੰਮੀ ਹੋਣੀ?
ਹਾਂਜੀ, ਮੰਮੀ ਵੀ ਠੀਕ ਆ। ਗਏ ਨਹੀਂ ਡਿਊਟੀ ਅੱਜ?
ਯਾ ਨਹੀਂ, ਅੱਜ ਛੁੱਟੀ ਸੀਗੀ ਸ਼ੁੱਕਰਵਾਰ ਦੀ।
ਠੀਕ ਆ, ਠੀਕ ਆ।
ਹਾਂ।
ਹੋਰ ਸੁਣਾਓ, ਠੀਕ ਠਾਕ ਆ?
ਸਭ ਵਧੀਆ, ਠੀਕ ਠਾਕ ਆ।
ਚਲੋ ਠੀਕ ਹੀ ਚਾਹੀਦੇ ਆ।
ਹਾਂਜੀ। ਹੋਰ ਮੰਮੀ ਡੇ ਫੋਨ ਕਰਨ।
ਮੰਮੀ ਫੋਨ ਕਰਨ ਡੇ? ਕੀ ਆਂਦੇ ਸੀ?
ਹਾਂਜੀ, ਪੈਸਿਆਂ ਲੁੱਟੇ ਕੋਈ ਕਹਿਣ ਇਹ ਮਾਸੀ ਦੇ ਦੇਣੇ ਆ ਇਹ।
ਮੈਨੂੰ ਵੀ ਡੇ ਸੀ ਦਿਲਬਾਗ।
ਹੂੰ।
ਉਹ ਹੁਣ ਮੰਮੀ ਨੇ ਜਿਹੜੇ ਤੁਸੀਂ ਪੈਸੇ ਪਾਏ ਸੀ ਨਾ ਲੱਖ ਰੁਪਈਆ, ਉਹ ਹੁਣ ਉਹਨੇ ਵੇਖ ਲਿਆ ਵਾ ਤੇ ਉਹਨੂੰ ਇਹ ਆ ਵੀ ਕਿਸੇ ਤਰ੍ਹਾਂ ਮੈਂ ਕਢਵਾ ਲਾਂ, ਤੇ ਤੁਹਾਨੂੰ ਵੀ ਪਤਾ ਵਾ ਵੀ ਮੈਨੂੰ ਰਸੋਈ ਦੀ ਕਿੰਨੀ ਤੰਗੀ ਆ, ਤੇ ਮੈਂ ਦੱਸ ਉਹ ਕੰਮ ਨਹੀਂ ਕਰਾਉਣਾ ਹੈਗਾ।
ਆਹੋ। ਤੇ ਰਸੋਈ ਰਹਿਣ ਦੇਣੀ ਸੀ, ਰਸੋਈ ਕੀ ਕਰਨੀ ਆ, ਅੱਗੇ ਬਣੀ ਤੇ ਹੈਗੀ ਆ, ਕੱਲੇ ਕੱਲੇ ਹੀ ਹੈਗੇ, ਕਿੰਨੀਆਂ ਕੁ ਰਸੋਈਆਂ ਚਾਹੀਦੀਆਂ।
ਦਿਲਬਾਗ, ਬਣੀ ਤੇ ਹੈਗੀ ਆ ਰਸੋਈ, ਤੇ ਤੁਹਾਨੂੰ ਵੀ ਪਤਾ ਵਾ ਵੀ ਮੰਮੀ ਮੈਨੂੰ ਉਹਦੇ ਵਿੱਚ ਕੰਮ ਨਹੀਂ ਕਰਨ ਦਿੰਦੀ ਹੈਗੀ। ਜਦੋਂ ਦਾ ਇਹਨੇ ਮੈਨੂੰ ਅੱਡ ਕਰ ਦਿੱਤਾ ਵਾ, ਉਹ ਤੇ ਮੈਨੂੰ ਰਸੋਈ 'ਚ ਵੜਨ ਨਹੀਂ ਦਿੰਦੇ।
ਹੂੰ।
ਹੁਣ ਮੈਂ ਬਾਹਰ ਵਾਲੀ ਰਸੋਈ ਦੇ ਵਿੱਚ ਕੁੱਤਿਆਂ ਬਿੱਲਿਆਂ ਤੋਂ ਡਰਦੀ, ਉਹ ਕਦੀ ਸਮਾਨ ਅੰਦਰ ਚੁੱਕ ਕੇ ਲਿਆ, ਕਦੀ ਬਾਹਰ ਰੱਖ, ਤੇ ਕਿੰਨਾ ਏਦਾਂ ਮੈਨੂੰ ਖੇਚਲ ਕਰਨੀ ਪੈਂਦੀ ਹੈ।
ਤੇ ਉਹ ਮੈਨੂੰ ਡਈ ਫੋਨ ਕਰਨ, ਇਹ ਮਾਸੀ ਡਈ ਆ ਤੰਗ ਕਰਨ ਡਈ ਆ, ਪੈਸੇ ਮੰਗਣ ਡਈ ਆ।
ਮੈਂ ਮੰਨਦੀ ਆ, ਚਲੋ ਜੇ ਇੱਧਰ ਨਾ ਲਾਉਣੇ ਹੁੰਦੇ ਤੇ ਫੇਰ ਤੇ ਚੱਲ ਦੇ ਦਿੰਦੇ, ਤੇ ਹੁਣ ਮੰਮੀ ਵੀ ਹੱਦ ਕਰੀ ਜਾਣ ਡੇ। ਮੰਮੀ ਨੂੰ ਚੰਗਾ ਭਲਾ ਪਤਾ ਵਾ ਵੀ ਇਹਨੇ ਰਸੋਈ ਦਾ ਕੰਮ ਕਰਾਉਣਾ, ਇਹਨੂੰ ਕਿੰਨੀ ਤੰਗੀ ਹੈ।
ਤੇ ਵੇਖ ਲੋ, ਲੰਘਦਾ ਥੋੜਾ ਟਾਈਮ ਤੇ ਕੋਈ ਨੀ, ਨਾਲੇ ਮਾਸੀ ਦਾ ਸਰ ਜੂਗਾ, ਕੋਈ ਨੀ ਦੇ ਦੋ ਜੇ ਹੈਗੇ ਆ ਤੇ ਫੇਰ ਪਾ ਦਾਂਗੇ, ਕੋਈ ਗੱਲ ਨੀ।
ਪੈਸੇ ਤੇ ਮੇਰੇ ਕੋਲ ਹੈਗੇ ਆ, ਹੁਣ ਤੁਹਾਨੂੰ ਵੀ ਪਤਾ ਵੀ ਫਸਲ ਦੇ ਵੀ ਸਾਰੇ ਮੰਮੀ ਕੋਲ ਹੁੰਦੇ ਆ, ਤੇ ਮੰਮੀ ਫਿਰ ਆਪਣੇ ਕਹਿੰਦੀ ਆ ਮੈਂ ਐਫਡੀਆਂ ਕਰਾਈਆਂ ਵਾ, ਉਹ ਅੱਜ ਇਹ ਆ, ਤੇ ਅਸੀਂ ਹੁਣ ਕਿੱਥੋਂ ਵਰਤਿਆ ਕਰੀਏ?
ਹੂੰ।
ਮੈਂ ਤੇ ਤੁਹਾਡੀ ਤਨਖਾਹ ਵਰਤਣੀ ਆ ਨਾ।
ਚੱਲ ਕੋਈ ਗੱਲ ਨੀ ਆ, ਤੂੰ ਦੇ ਦੇ ਹਾਂ ਜੇ ਕਹਿਣ ਡਈ ਆ ਮੰਮੀ ਤੇ ਫਿਰ ਕਰ ਲਾਂਗੇ ਬਾਅਦ ਚ, ਕੋਈ ਗੱਲ ਨੀ, ਕਰ ਲੂੰਗਾ ਮੈਂ।
ਜੇ ਤੁਸੀਂ ਕਹਿੰਦੇ ਹੀ ਹੋ ਨਾ ਤੇ ਮੈਂ ਪੈਸੇ ਦੇ ਦਿੰਨੀ ਆ, ਪਰ ਇਹ ਆ ਵੀ ਮੈਨੂੰ ਪਤਾ ਵਾ ਵੀ ਮੰਮੀ ਜਾਣ ਕੇ ਡਏ ਆ।
ਚੱਲ ਕੋਈ ਗੱਲ ਨੀ, ਕਿੱਦਾਂ ਵੀ ਡਏ ਆ, ਜ਼ਰੂਰੀ ਬਸਾਤ ਪਾਉਣਾ ਘਰ ਚ।
ਚਲੋ ਠੀਕ ਆ, ਦੇ ਦਿੰਨੀ ਆ ਫਿਰ ਤੁਸੀਂ ਕਹਿੰਦੇ ਜੇ ਤੇ।
ਆਹੋ, ਕੋਈ ਨੀ ਦੇ ਦਿਓ, ਫਿਰ ਕਰ ਲਾਂਗੇ ਬਾਅਦ ਚ ਰਸੋਈ, ਥੋੜਾ ਰੋਕੇ ਹੋ ਜਾਊਗਾ ਕੰਮ, ਹੋਰ ਕੀ ਆ।
ਚਲੋ ਠੀਕ ਆ, ਕੋਈ ਗੱਲ ਨਹੀਂ, ਫਿਰ ਦੇ ਦਿੰਨੀ ਆ।
ਹਾਂ, ਚੱਲ ਠੀਕ ਆ ਫਿਰ।
ਚੰਗਾ ਚੰਗਾ।
ਚੰਗਾ।
ਐਡੀ ਹੈਗੀ ਆ ਨਾ ਮਾਤਾ, ਫੋਨ ਲਾ ਦਿੱਤਾ ਵਾ ਉਹਨੂੰ, ਉਹਨੂੰ ਵੀ ਗੱਲਾਂ ਦੇ ਵਿੱਚ ਲੈ ਆਈ ਆ। ਉਹ ਵੀ ਵਿਚਾਰਾ ਕੀ ਕਰੇ ਹੁਣ, ਨਾ ਮੇਰੀ ਕਰਨ ਜੋਗਾ ਤੇ ਨਾ ਇਹਦੀ। ਕੀ ਕਰਾਂ ਹੁਣ, ਦੇਣੇ ਹੀ ਪੈਣੇ ਆ। ਪਰ ਮਾਤਾ ਪਤਾ ਤੇ ਮੈਨੂੰ ਵੀ ਹੈਗਾ ਵਾ, ਡਈ ਤੇ ਤੂੰ ਜਾਣ ਕੇ ਹੀ ਆ ਪੈਸੇ ਕਢਾਉਣ। ਚਲੋ ਕੋਈ ਗੱਲ ਨੀ, ਮੈਨੂੰ ਕੀ ਆ, ਦੇ ਦਿੰਨੀ ਆ ਫਿਰ, ਆਪੇ ਕਢਾਉਂਦਾ ਰਹੂਗਾ, ਪੈਸੇ ਤੇ ਹੁਣ ਦੇਣੇ ਹੀ ਪੈਣੇ ਆ। ਆਹ ਤੇ ਨਾ ਕੰਮ ਸਾਰਾ ਲਵਲੀ ਨੇ ਖਰਾਬ ਕੀਤਾ ਵਾ। ਜੇ ਕਿਤੇ ਲਵਲੀ ਨਾ ਨਾ ਪੈਸੇ ਖੜਦਾ ਤੇ ਮੇਰਾ ਰਸੋਈ ਦਾ ਕੰਮ ਹੋ ਜਾਣਾ ਏ। ਚੱਲ ਨਖੱਤਿਆ, ਜੇ ਤੂੰ ਖੜੇ ਵੀ ਆ ਤੇ ਤੂੰ ਚੁੱਪ ਚਪੀਤਾ ਦੇ ਦੇ ਮੈਨੂੰ, ਰੌਲਾ ਪਾ ਕੇ ਜੋ ਪੈਸੇ ਦਿੱਤੇ ਆ, ਨਾਲੇ ਉਹਨੂੰ ਪਤਾ ਲੱਗਾ ਵਾ। ਉਹਦੇ ਕੋਲ ਹੁਣ ਵੇਖ ਕੇ ਜਰਿਆ ਨਹੀਂ ਜਾਣ ਡਿਆ ਵੀ ਇਹਦੇ ਕੋਲ ਪੈਸੇ ਹੈਗੇ। ਚੱਲ ਦਵਾਂ ਹੁਣ ਇਹਨੂੰ, ਦੇਣੇ ਹੀ ਪੈਣੇ ਆ।
ਲੱਗਦਾ ਵਾ ਦਿਲਬਾਗ ਦਾ ਫੋਨ ਆਉਣ ਡਿਆ ਵਾ, ਕੋਈ ਮੇਰੀ ਗੱਲ ਦਾ ਅਸਰ ਹੋ ਹੀ ਗਿਆ ਵਾ। ਕੋਈ ਨਹੀਂ, ਪੈਸੇ ਤੇ ਤੈਨੂੰ ਦੇਣੇ ਪੈਣੇ ਆ। ਮੈਂ ਸਮਝਾਇਆ ਵੀ ਉਸ ਤਰੀਕੇ ਦੇ ਨਾਲ ਹੀ ਉਹਨੂੰ, ਜਿਹੜੇ ਤਰੀਕੇ ਨਾਲ ਮੈਨੂੰ ਪੈਸੇ ਮਿਲ ਜਾਣ।
ਮੰਮੀ, ਆ ਲਓ ਪੈਸੇ।
ਹੂੰ ਨਹੀਂ, ਹੁਣ ਵੀ ਤੇ ਪੈਸੇ ਲੈ ਕੇ ਮੇਰੇ ਵੱਲ ਆਈ ਆ। ਜੇ ਪਹਿਲਾਂ ਹੀ ਮੈਨੂੰ ਫੜਾ ਦਿੰਦੀ ਤੇ ਫਿਰ ਕੀ ਹੋਣ ਲੱਗਾ ਸੀ? ਹੁਣ ਕੁੱਤੇ ਖਾਣੀ ਕਰਵਾ ਲਈ ਹੋਣੀ ਆ ਮੁੰਡੇ ਕੋਲ ਤੇ ਫੇਰ ਹੀ ਫੜਾਉਣ ਆਈ ਆ ਤੇ ਮੈਨੂੰ।
ਮੰਮੀ, ਉਹਨੇ ਮੇਰੀ ਕੁੱਤੇ ਖਾਣੀ ਕਾਦੀ ਕਰਨੀ ਸੀਗੀ? ਉਹਨੇ ਤੇ ਮੈਨੂੰ ਉਦਾਂ ਹੀ ਕਿਹਾ ਵਾ ਵੀ ਮੰਮੀ ਪੈਸੇ ਮੰਗਣ ਡਏ ਆ ਤੇ ਚੱਲ ਦੇ ਦੇ, ਤੇ ਉਹਨੇ ਦੇ ਕਹਿਣ ਦੇ ਕਰਕੇ ਨਾ ਤੇ ਮੈਂ ਤੁਹਾਨੂੰ ਪੈਸੇ ਦਿੱਤੇ ਆ, ਤੇ ਉਦਾਂ ਤਾਂ ਨਹੀਂ ਮੈਂ ਦੇਣੇ ਹੈਗੇ।
ਨਹੀਂ, ਮੈਂ ਵੀ ਤਾਂ ਹੀ ਉਹਨੂੰ ਫੋਨ ਕੀਤਾ ਸੀ ਵੀ ਮੇਰੀ ਗੱਲ ਦਾ ਤੇ ਇਹਨੇ ਅਸਰ ਨਹੀਂ ਕੀਤਾ ਤੇ ਉਹਦਾ ਤੇ ਕਰ ਹੀ ਲਊਗੀ ਨਾ। ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਮੁੰਡਾ ਤੇ ਫੇਰ ਮੇਰਾ ਹੀ ਰਹਿਣਾ ਵਾ।
ਆਹੋ, ਉਹ ਤੇ ਮੈਨੂੰ ਪਤਾ ਹੀ ਆ ਵੀ ਤੁਹਾਨੂੰ ਤੇ ਚੰਗੀ ਤਰ੍ਹਾਂ ਪਤਾ ਵਾ ਵੀ ਕਿਹਨੂੰ ਆਪਣੀਆਂ ਗੱਲਾਂ ਦੇ ਵਿੱਚ ਕਿੱਦਾਂ ਲਿਆਉਣਾ ਵਾ। ਚਲੋ ਕੋਈ ਨਹੀਂ, ਰੱਖ ਲਓ ਲੱਖ ਰੁਪਈਆ।
ਚੱਲ ਦਲਜਿੰਦਰ ਗੋਰੇ, ਲੱਖ ਰੁਪਈਆ ਤੇ ਮੇਰੇ ਹੱਥ ਗਿਆ ਵਾ ਆ। ਤੇਰੀਆਂ ਕਿੱਥੇ ਪਾਉਂਦੀਆਂ ਨੇ, ਬੜੀ ਚਲਾਕ ਬਣੀ ਫਿਰਨੀ ਤੂੰ ਆਪਣੇ ਆਪ ਦੇ ਵਿੱਚ। ਤੇਰੀਆਂ ਤੇ ਚਲਾਕੀਆਂ ਮੈਂ ਹੋਣ ਨਹੀਂ ਦੇਣੀਆਂ, ਮੈਂ ਵੀ ਤੇਰੀ ਗਾੜੀ ਸੱਸ ਵਾਂ।